V9 Punjabi ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ mandeep singh tut ਤੇ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਨਵਕਿਰਨ ਸਿੰਘ ਪੱਤੀ ਤੇ ਅਸੀਂ ਲੈ ਕੇ ਹਾਜ਼ਰ ਹਾਂ ਸਾਡਾ ਖਾਸ ਪ੍ਰੋਗਰਾਮ ਪੰਜਾਬੀ ਬਾਕਸ, ਜਿਹਦੇ ਵਿੱਚ ਅਸੀਂ ਗੱਲਬਾਤ ਕਰਿਆ ਕਰਾਂਗੇ ਖਾਸ-ਖਾਸ ਖਬਰਾਂ ਜਿਹੜੀਆਂ ਹੋਇਆ ਕਰਨਗੀਆਂ ਪੰਜਾਬ ਦੀਆਂ, ਭਾਰਤ ਦੀਆਂ ਜਾਂ ਹੋਰ ਕੋਈ ਵੱਡੀ ਖਬਰ ਕਿਤੇ ਵੀ ਆਉਂਦੀ ਆ ਤੇ ਇਸ ਪ੍ਰੋਗਰਾਮ ਵਿੱਚ ਤੁਹਾਨੂੰ ਸੁਣਨ ਨੂੰ ਮਿਲਿਆ ਕਰੇਗੀ। ਸੋ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਇਹ ਸ਼ੋਅ ਜਿਹੜਾ ਹਰ ਰੋਜ਼ ਤੁਹਾਨੂੰ ਹੁਣ ਇਸੇ ਤਰੀਕੇ ਨਾਲ ਸੁਣਨ ਨੂੰ ਜਿਹੜਾ ਅਸੀਂ ਤੁਹਾਡੀ ਕਚਹਿਰੀ, ਜਿੱਥੇ ਅਸੀਂ ਪਹਿਲਾਂ ਕੈਨੇਡਾ ਤੇ ਅਮਰੀਕਾ ਦੀਆਂ ਖਬਰਾਂ ਜੋ ਪੇਸ਼ ਕਰਦੇ ਹਾਂ ਤੇ ਹੁਣ ਨਾਲ ਨਾਲ ਅਸੀਂ ਪੰਜਾਬ ਤੇ ਭਾਰਤ ਦੀਆਂ ਸਿਆਸੀ ਖਬਰਾਂ ਵੀ ਤੁਹਾਡੇ ਲਈ ਖਾਸ ਤੌਰ ਤੇ ਲੈ ਕੇ ਆਏ ਹਾਂ ਤੇ ਬਿਲਕੁਲ ਸਟੀਕ ਵਿਸ਼ਲੇਸ਼ਣ ਜਿਹੜਾ ਉਹ ਸਰਦਾਰ ਨਵਕਿਰਨ ਸਿੰਘ ਪੱਤੀ ਕਰਿਆ ਕਰਨਗੇ। ਸੋ ਪੱਤੀ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸ਼ੁਕਰੀਆ ਜੀ mandeep singh tut ਜੀ, ਤੁਹਾਡਾ ਤੇ ਸਾਰੇ ਦਰਸ਼ਕਾਂ ਦਾ ਵੀ ਸਵਾਗਤ ਹੈ, ਧੰਨਵਾਦ।
ਜੀ। ਸਭ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਜੀ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਪੰਜਾਬ ਕਾਂਗਰਸ ਦੇ ਵਿੱਚ ਵੀ ਪਟਾਕੇ ਪੈਣ ਜਾ ਰਹੇ ਨੇ, ਦਿੱਲੀ ਵਿੱਚ ਮੀਟਿੰਗ ਚੱਲ ਰਹੀ ਹੈ। ਰਾਹੁਲ ਗਾਂਧੀ ਦਾ ਇੱਕ ਬਹੁਤ ਸਖਤ ਬਿਆਨ ਆਇਆ ਸੀ ਇਸ ਮੀਟਿੰਗ ਤੋਂ ਪਹਿਲਾਂ, ਉਸ ਉੱਤੇ ਚਰਚਾ ਕਰਾਂਗੇ ਤੇ ਨਾਲ ਹੀ ਇਸ ਵਕਤ ਪ੍ਰਧਾਨਗੀ ਤੇ ਮੁੱਖ ਮੰਤਰੀ ਦੇ ਚਿਹਰੇ ਕੌਣ ਹੋਣਗੇ ਇਹ ਵੀ ਹੁਣ ਹੀ ਸਾਫ਼ ਕਰ ਦਿੱਤਾ ਜਾਵੇਗਾ, ਉਸ ਉੱਤੇ ਵੀ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਗੱਲਬਾਤ ਕਰਾਂਗੇ ਜੋ ਇਸ ਵਕਤ ਪੰਥਕ ਸੰਕਟ ਚੱਲ ਰਿਹਾ, ਖਾਸ ਤੌਰ ਤੇ akali dal ਵਿੱਚ ਜੋ ਕੁਝ ਹੋ ਰਿਹਾ। ਦਮਦਮੀ ਟਕਸਾਲ ਨੇ ਵੀ ਅੱਜ akali dal ਦੇ ਖਿਲਾਫ ਬਿਆਨ ਦਿੱਤਾ, ਮਜੀਠੀਆ ਹੁਣੀ ਪਹਿਲਾਂ ਬਾਗੀ ਹੋਏ ਹੋਏ ਨੇ, ਉਸ ਉੱਤੇ ਗੱਲਬਾਤ ਕਰਾਂਗੇ। ਉਸ ਤੋਂ ਇਲਾਵਾ ਗੱਲਬਾਤ ਕਰਾਂਗੇ ਐਮਪੀ ਅੰਮ੍ਰਿਤਪਾਲ ਸਿੰਘ ਹੋਣਾ ਬਾਰੇ, ਜਿਨ੍ਹਾਂ ਦੀ ਜੋ ਸੁਣਵਾਈ ਹੋਈ ਅਦਾਲਤ ਦੇ ਵਿੱਚ, ਹਾਈ ਕੋਰਟ ਦੇ ਵਿੱਚ, ਉਸ ਉੱਤੇ ਗੱਲਬਾਤ ਕਰਾਂਗੇ। ਸੋ ਪੱਤੀ ਸਾਹਿਬ, ਸਭ ਤੋਂ ਪਹਿਲਾਂ ਗੱਲਬਾਤ ਆਪਾਂ ਕਰਦੇ ਹਾਂ ਜੀ ਪੰਜਾਬ ਕਾਂਗਰਸ ਦੀ। ਪਹਿਲਾਂ ਤਾਂ ਈਡੀ ਨੇ ਘੇਰੀ ਹੋਈ ਆ ਤੇ ਹੁਣ ਸਾਰੇ ਜਿਹੜੇ ਮੇਨ ਲੀਡਰ ਨੇ ਉਹਨਾਂ ਨੂੰ ਰਾਹੁਲ ਗਾਂਧੀ ਨੇ ਬੁਲਾ ਲਿਆ ਤੇ ਰਾਹੁਲ ਗਾਂਧੀ ਦਾ ਇਹ ਤੋਂ ਕੁਝ ਕੁ ਦਿਨ ਪਹਿਲਾਂ ਇੱਕ ਬਹੁਤ ਵੱਡਾ ਬਿਆਨ ਆਇਆ ਸੀ, ਕਹਿੰਦੇ ਵੀ ਸਾਡੀ ਪਾਰਟੀ 'ਚ ਜਿਹੜੇ ਵੀ ਬੀਜੇਪੀ ਦੇ ਬੰਦੇ ਆ, ਕਹਿੰਦੇ ਚਾਹੇ ਸਾਨੂੰ 15, 20, 30 ਬੰਦੇ ਕੱਢਣੇ ਪੈ ਜਾਣ ਤਾਂ ਅਸੀਂ ਉਹ ਕੱਢ ਦਿਆਂਗੇ, ਪਰ ਅਸੀਂ ਪਾਰਟੀ ਸਾਫ਼ ਰੱਖਾਂਗੇ। ਸੋ ਦੱਸਿਓ ਜਿਹੜੀ ਮੀਟਿੰਗ ਚੱਲ ਰਹੀ ਹੈ ਇਹਦੇ ਵਿੱਚ ਕੀ ਕੀ ਹੋ ਸਕਦਾ, ਕੀ ਕੋਈ ਸਖਤ ਫੈਸਲੇ ਜਿਹੜੇ ਉਹ ਲਏ ਜਾ ਸਕਦੇ ਆ ਕਾਂਗਰਸ ਦੀ ਹਾਈ ਕਮਾਂਡ ਵੱਲੋਂ?
ਵਾਕਈ ਜੀ ਰਾਹੁਲ ਗਾਂਧੀ ਦਾ ਬਿਆਨ ਆ ਜਿਹੜਾ, ਜੇ ਇਹੀ ਬਿਆਨ ਜਿਹੜਾ ਉਹ ਹੁਣ ਦੇ ਰਹੇ ਨੇ, ਅੱਜ ਤੋਂ 3-4 ਸਾਲ ਪਹਿਲਾਂ ਦਿੱਤਾ ਹੁੰਦਾ, ਜਿਹੜੀ ਗੱਲ ਉਹ ਅੱਜ ਕਰ ਰਹੇ ਨੇ ਅੱਜ ਤੋਂ 3-4 ਸਾਲ ਪਹਿਲਾਂ ਕੀਤੀ ਹੁੰਦੀ, ਸ਼ਾਇਦ ਅੱਜ ਪੰਜਾਬ ਕਾਂਗਰਸ ਦੀ ਇਹ ਹਾਲਤ ਵੀ ਨਹੀਂ ਸੀ ਹੋਣੀ ਔਰ ਨੈਸ਼ਨਲ ਲੈਵਲ ਦੇ ਉੱਤੇ ਵੀ ਕਾਂਗਰਸ ਦੀ ਇਹ ਸਥਿਤੀ ਜਿਹੜੀ ਨਾ ਬਣਦੀ। ਮੈਨੂੰ ਤਾਂ ਕਈ ਵਾਰ ਮਨਦੀਪ ਜੀ ਐਂ ਲੱਗਦਾ ਹੁੰਦਾ ਜਦੋਂ ਪੰਜਾਬ ਭਾਜਪਾ ਦੀ ਮੀਟਿੰਗ ਚੱਲਦੀ ਹੁੰਦੀ ਆ ਵੀ ਇਹ ਪੰਜਾਬ ਭਾਜਪਾ ਦੀ ਮੀਟਿੰਗ ਚੱਲਦੀ ਆ ਕਿ ਕਿਤੇ ਕਾਂਗਰਸ ਦੀ ਮੀਟਿੰਗ ਚੱਲਦੀ ਆ, ਕਿਉਂਕਿ ਉਹ ਮੀਟਿੰਗ ਦੇ ਵਿੱਚ ਤੁਸੀਂ ਦੇਖੋ ਸੁਨੀਲ ਜਾਖੜ ਬੈਠਾ ਹੁੰਦਾ, ਉਹ ਮੀਟਿੰਗ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਬੈਠਾ ਹੁੰਦਾ, ਰਾਣਾ ਸੋਢੀ ਬੈਠਾ ਹੁੰਦਾ, ਕੇਵਲ ਢਿੱਲੋਂ ਬੈਠਾ ਹੁੰਦਾ। ਗੱਲ ਕੀ, ਉਹ ਭਾਜਪਾ ਵਾਲੇ ਵੀ ਵਿਚਾਰੇ ਉਦੋਂ ਦੇ ਪਰੇਸ਼ਾਨ ਨੇ ਵੀ ਇਹ ਸਾਰੇ ਕਾਂਗਰਸੀ ਆ ਕੇ ਸਾਡੇ ਸਿਰ ਤੇ ਬੈਠ ਗਏ। ਹੁਣ ਸਥਿਤੀ ਜਿਹੜੀ ਮੌਜੂਦਾ ਸਥਿਤੀ ਹੈ ਉਹ ਵੀ ਇਸੇ ਤਰ੍ਹਾਂ ਦੀ ਹੈ ਕਿ ਪੰਜਾਬ ਕਾਂਗਰਸ ਦੇ ਵਿੱਚ ਅਜੇ ਵੀ ਇੱਕ ਹਿੱਸਾ ਗਾ ਜਿਹੜਾ ਉਹ ਕਿਸੇ ਪਾਸੇ ਜਾ ਸਕਦਾ ਹੈ, ਸੰਭਾਵਨਾ ਗੀ ਜਿਹੜੀ ਉਹ ਬਣੀ ਹੋਈ ਹੈ। ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਜਿਹੜਾ ਬਿਆਨ ਦਿੱਤਾ, ਕਹਿੰਦੇ ਵੀ ਰਾਣਾ ਗੁਰਜੀਤ ਜਿਹੜੀ ਮੱਕੀ ਬਿਜਾ ਰਿਹਾ ਹੈ, ਇਹ ਮੱਕੀ ਕਹਿੰਦਾ ਮੈਂ MSP ਤੇ ਖਰੀਦ ਲੂੰ। ਸਾਡੇ ਦੁਆਬੇ 'ਚ ਤਾਂ ਕਹਿੰਦੇ ਬਿਜਾਉਂਦਾ ਨਹੀਂ, ਮਾਲਵੇ 'ਚ ਤੁਰਿਆ ਫਿਰਦਾ ਗੇੜੇ ਕੱਢਦਾ।
ਉਹ ਕਹਿੰਦੇ ਇਹਦੇ ਪਿੱਛੇ ਕੋਈ ਚੀਜ਼ ਜਿਹੜੀ ਉਹ ਨਜ਼ਰ ਆ ਰਹੀ ਹੈ। ਹੁਣ ਉਹਨਾਂ ਨੇ ਇਹ ਵੀ ਗੱਲ ਕੀਤੀ ਖਹਿਰਾ ਹੋਰਾਂ ਨੇ ਵੀ ਇੱਕ ਪਾਸੇ ਅਸੀਂ ਕਹਿੰਦੇ ਆ ਕਿ ਜਿਹੜਾ ਸਰਕਾਰੀ ਮੰਡੀਕਰਨ ਸਿਸਟਮ ਹੈ, ਜਿਹੜਾ ਪੰਜਾਬ ਤੇ ਹਰਿਆਣਾ ਦੇ ਵਿੱਚ ਹੀ ਹੈ ਦੇਸ਼ ਭਰ ਚੋਂ ਸਭ ਤੋਂ ਮਜ਼ਬੂਤ, ਵੀ ਉਹਦੇ ਪੈਰਲਲ ਅੰਬਾਨੀ ਅਡਾਨੀ ਆ ਕੇ ਜਾਂ ਇੱਥੋਂ ਦੇ ਜਿਹੜੇ ਸਾਈਲੋ ਪਲਾਂਟ ਨੇ ਉਹਨਾਂ ਦੇ ਰਾਹੀਂ ਪੈਰਲਲ ਮਾਰਕੀਟਿੰਗ ਜਿਹੜੀ ਉਹ ਸ਼ੁਰੂ ਕਰ ਰਹੇ ਨੇ ਪ੍ਰਾਈਵੇਟ। ਉਹ ਕਹਿੰਦੇ ਜਿਹੜੀ ਇਹ ਮੱਕੀ ਬਾਜ਼ਾਰ ਹੈ ਇਹ ਵੀ ਤਾਂ ਉਹੀ ਹੈ, ਇਹ ਭਾਜਪਾ ਦਾ ਹੀ ਏਜੰਡਾ ਹੈ, ਭਾਜਪਾ ਦਾ ਹੀ ਇਹ ਕਨਸੈਪਟ ਆ ਜਿਹੜਾ ਤਿੰਨ ਖੇਤੀ ਕਾਨੂੰਨਾਂ ਰਾਹੀਂ ਲੈ ਕੇ ਆਂਦਾ ਸੀ, ਉਹਨੂੰ ਤਾਂ ਉਹ ਇੰਪਲੀਮੈਂਟ ਕਰ ਰਿਹਾ ਮਾਲਵੇ ਦੇ ਵਿੱਚ। ਤੋ ਇਹ ਜਿਹੜਾ ਸਵਾਲ ਖਹਿਰਾ ਹੋਰਾਂ ਨੇ ਉਠਾਇਆ, ਇਹ ਸਵਾਲ ਨੂੰ ਬਹੁਤ ਸਾਰੇ ਲੋਕ ਇਸ ਰੂਪ ਦੇ ਵਿੱਚ ਦੇਖ ਰਹੇ ਨੇ ਕਿ ਕਾਂਗਰਸ ਪਾਰਟੀ ਦੇ ਵਿੱਚ ਗੁੱਟਬਾਜ਼ੀ ਆ, ਗਰੁੱਪਬਾਜ਼ੀ ਆ। ਗੁੱਟਬਾਜ਼ੀ ਗਰੁੱਪਬਾਜ਼ੀ ਹੈਗੀ ਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਲੇਕਿਨ ਇਹਦੇ ਪਿੱਛੇ ਹੋਰ ਵੀ ਇੱਕ ਬਹੁਤ ਵੱਡੀ ਜਿਹੜੀ ਚੀਜ਼ ਹੈਗੀ ਉਹ ਸਾਹਮਣੇ ਆ ਰਹੀ ਹੈ, ਜਿਹਦੇ ਵਿੱਚ ਨੈਸ਼ਨਲ ਲੈਵਲ ਦੀ ਪਾਲਿਸੀ ਮੇਕਿੰਗ ਦਾ ਸਵਾਲ ਜਿਹੜਾ ਉਹ ਖੜਾ ਹੈਗਾ। ਹੁਣ ਇਹੀ ਪਾਲਿਸੀਆਂ ਦੇ ਉੱਤੇ ਤਾਂ ਕਾਂਗਰਸ ਹਾਈ ਕਮਾਂਡ ਲੜ ਰਹੀ ਹੈ ਤੇ ਉਹਨਾਂ ਨੂੰ ਇੰਪਲੀਮੈਂਟ ਕਿਸੇ ਨਾ ਕਿਸੇ ਰੂਪ ਦੇ ਵਿੱਚ ਜੇ ਕਾਂਗਰਸ ਦੇ ਹੀ ਕੋਈ ਵਿਧਾਇਕ ਕਰ ਰਹੇ ਨੇ ਤਾਂ ਉਹ ਸਵਾਲ ਜ਼ਰੂਰ ਖੜੇ ਹੁੰਦੇ ਨੇ। ਉਂਝ ਹੁਣ ਭੁਪੇਸ਼ ਬਘੇਲ ਜਦੋਂ ਪੰਜਾਬ ਕਾਂਗਰਸ ਦੇ ਇੰਚਾਰਜ ਲਾਏ, ਉਹਨਾਂ ਨੇ 2 ਦਿਨ ਦਾ ਭਲਵਾਨੀ ਗੇੜਾ ਕੱਢਿਆ, ਰਿਸਪੌਂਸ ਚੰਗਾ ਮਿਲਿਆ ਲੋਕਾਂ 'ਚ, ਕਾਂਗਰਸ ਦੇ ਲੀਡਰਾਂ ਨੇ ਵੀ ਚੰਗੇ ਗੁਲਦਸਤੇ ਦਿੱਤੇ, ਲੇਕਿਨ ਉਹਨਾਂ ਨੂੰ ਵੀ ਇਹ ਸਾਫ਼ ਨਜ਼ਰ ਆਇਆ ਵੀ ਇੱਕ ਬੰਨੇ charanjit channi ਦਾ ਗਰੁੱਪ ਹੈ, ਉਹ ਕਹਿੰਦੇ ਆ ਜੀ ਛੇਤੀ ਦੇ ਕੇ ਮੈਨੂੰ ਤਾਂ 3 ਕੁ ਮਹੀਨੇ ਮਿਲੇ ਸੀ ਪਹਿਲਾਂ ਮੁੱਖ ਮੰਤਰੀ ਦੇ, ਹੁਣ ਤੁਸੀਂ ਪ੍ਰਧਾਨ ਬਣਾਓ, ਮੈਂਬਰ ਪਾਰਲੀਮੈਂਟ ਮੈਂ ਬਣ ਗਿਆ ਤੇ ਕਿਉਂ ਨਾ ਮੁੱਖ ਮੰਤਰੀ ਅਗਲਾ ਕੈਂਡੀਡੇਟ ਹੀ ਮੈਂ ਹੋਵਾਂ। ਪ੍ਰਤਾਪ ਸਿੰਘ ਬਾਜਵਾ ਨੂੰ ਲੱਗਦਾ ਵੀ ਹਰੇਕ ਵਾਰ ਮਾਲਵੇ ਕਣੀ ਨੂੰ ਵਗ ਜਾਂਦੀ ਹੈ ਮੁੱਖ ਮੰਤਰੀ ਦੀ ਕੁਰਸੀ, ਤੇ ਕਿਉਂ ਨਾ ਮੇਰੇ ਕਣੀ ਨੂੰ, ਜਿਹੜਾ ਮੈਂ ਕੱਦਾਵਰ ਲੀਡਰ ਆ, ਮੇਰੇ ਬਰੋਬਰ ਦਾ ਕੋਈ ਹੈ ਨਹੀਂ। ਉਹ ਕਈ ਵਾਰ ਕਹਿੰਦੇ ਵੀ ਹੁੰਦੇ ਨੇ ਵੀ ਆਹ ਜਿਹੜਾ ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ ਹੈ, ਇਹਦਾ ਡੇਟ ਆਫ ਬਰਥ ਕੀ ਹੈ, ਉਹ ਜਾਣ ਕੇ ਪੁੱਛਦੇ ਹੁੰਦੇ ਨੇ ਵੀ ਉਹਨਾਂ ਉਦੋਂ ਵੱਧ ਤਾਂ ਯਾਨੀ ਉਹਨਾਂ ਦਾ ਕਹਿਣ ਦਾ ਭਾਵ ਹੁੰਦਾ ਵੀ ਮੇਰਾ ਕਾਂਗਰਸ ਦੇ ਵਿੱਚ ਤਜਰਬਾ ਹੋ ਗਿਆ ਜਿੰਨੀ ਰਾਜੇ ਵੜਿੰਗ ਦੀ ਉਮਰ ਹੈ, ਭਾਵੇਂ ਸਿੱਧਾ ਨਹੀਂ ਕਹਿੰਦੇ ਲੇਕਿਨ ਉਹਨਾਂ ਦਾ ਕਹਿਣ ਦਾ ਤਰੀਕਾ ਇਹੀ ਹੁੰਦਾ। ਰਾਜੇ ਵੜਿੰਗ ਨੂੰ ਇਹ ਲੱਗਦਾ ਵੀ ਮੈਂ ਉਦੋਂ ਕਾਂਗਰਸ ਦਾ ਪ੍ਰਧਾਨ ਬਣਾਇਆ ਗਿਆ ਜਦੋਂ ਕਾਂਗਰਸ ਮਾੜੀ ਹਾਲਤ 'ਚ ਸੀ, ਗੱਲ ਕੀ ਕੋਈ ਬਣਨ ਨੂੰ ਤਿਆਰ ਨਹੀਂ ਸੀ, ਤਾਂ ਹੁਣ ਜਦੋਂ ਕਾਂਗਰਸ ਨੂੰ 2027 ਦੀ ਇਲੈਕਸ਼ਨ ਦੀਂਹਦੀ ਹੈ ਤਾਂ ਉਦੋਂ ਮੈਨੂੰ ਪਾਸੇ ਕਰ ਰਹੇ ਨੇ। ਤੋਂ ਅੱਜ ਜਿਹੜੀ ਮੀਟਿੰਗ ਦਿੱਲੀ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ ਔਰ ਉਸ ਮੀਟਿੰਗ ਦੇ ਵਿੱਚ ਰਾਜਾ ਵੜਿੰਗ ਵੀ ਬੈਠਾ, ਉਸ ਮੀਟਿੰਗ 'ਚ ਪ੍ਰਤਾਪ ਸਿੰਘ ਬਾਜਵਾ ਵੀ ਬੈਠਾ, ਉਸ ਮੀਟਿੰਗ ਦੇ ਵਿੱਚ ਬੀਬੀ ਰਜਿੰਦਰ ਕੌਰ ਭੱਠਲ ਨੂੰ ਵੀ ਸੁਨੇਹਾ ਹੈ, ਉਸ ਮੀਟਿੰਗ ਦਾ ਸੁਨੇਹਾ ਗਾ ਜਿਹੜਾ ਉਹ ਕਾਂਗਰਸ ਦੇ 35 ਦੇ ਲਗਭਗ ਕੱਦਾਵਰ ਲੀਡਰਾਂ ਨੂੰ ਜਿਹੜਾ ਉਹ ਹੈ। ਸਾਰਿਆਂ ਦੀਆਂ ਗੱਡੀਆਂ ਕਈਆਂ ਤਾਂ ਰਾਤ ਹੀ ਚਲੀਆਂ ਗਈਆਂ ਸੀ, ਕੱਲ ਸ਼ਾਮ ਨੂੰ ਜਾਣੇ ਸ਼ੁਰੂ ਹੋ ਗਏ ਸੀ ਦਿੱਲੀ, ਬਾਕੀ ਕਈਆਂ ਕੋਲ ਤਾਂ ਕੋਠੀਆਂ ਹੀ ਮਿਲੀਆਂ ਨਾ ਉੱਥੇ, ਸੁਖਜਿੰਦਰ ਰੰਧਾਵਾ ਹੋਰਾਂ ਨੂੰ ਉੱਥੇ ਕੋਠੀ ਮਿਲੀ ਹੋਈ ਹੈ, ਰਾਜੇ ਵੜਿੰਗ ਨੂੰ ਉੱਥੇ ਕੋਠੀ ਅਲਾਟ ਹੋਈ ਹੋਈ ਹੈ, ਤਾਂ ਉਹ ਉੱਥੇ ਮਤਲਬ ਅਮਰ ਸਿੰਘ ਨੂੰ ਉੱਥੇ ਹੋਈ ਹੋਈ ਹੈ, ਉੱਥੇ ਪਹੁੰਚੇ ਹੋਏ ਨੇ ਕਾਂਗਰਸ ਦੀ ਹਾਈ ਕਮਾਂਡ ਦੇ ਕੋਲੇ। ਹੁਣ ਕਾਂਗਰਸ ਹਾਈ ਕਮਾਂਡ ਉੱਥੇ ਦੋ ਤਿੰਨ ਚੀਜ਼ਾਂ ਦੇ ਉੱਤੇ ਫੋਕਸ ਕਰੂ। ਇੱਕ ਚੀਜ਼ ਜਿਹੜੀ ਤੇ ਉਹਨਾਂ ਨੇ ਫੋਕਸ ਕਰਨਾ ਕਿ ਕਾਂਗਰਸ ਦੇ ਮੁੜ ਉਭਾਰ ਦਾ ਰਾਹ ਵਾਇਆ ਪੰਜਾਬ ਦੀਂਦਾ ਉਹਨਾਂ ਨੂੰ। ਉਹਨਾਂ ਨੂੰ ਲੱਗਦਾ ਕਿ ਜਿਹੜੀ ਗਲਤੀ ਇਹਨਾਂ ਨੇ ਅੱਜ ਤੋਂ 3 ਸਾਲ ਪਹਿਲਾਂ ਕੀਤੀ ਗੁੱਟਬਾਜੀ ਗਰੁੱਪਬਾਜੀ ਕਰਕੇ, ਉਹਦੇ 'ਚ ਵੀ ਕੀ ਹੁੰਦਾ ਸੀ 3 ਸਾਲ ਪਹਿਲਾਂ ਵੀ charanjit channi ਕੋਈ ਐਲਾਨ ਕਰਦੇ, ਨਵਜੋਤ ਸਿੰਘ ਸਿੱਧੂ 5 ਮਿੰਟਾਂ ਬਾਅਦ ਉਹ ਐਲਾਨ ਦੀ ਹਵਾ ਕੱਢ ਦਿੰਦੇ ਹੁੰਦੇ ਸੀਗੇ, ਤੇ ਉਹ ਹੁਣ ਵੀ ਐਂ ਰਿਹਾ। ਤਾਂ ਕਾਂਗਰਸ ਹਾਈ ਕਮਾਂਡ ਚਾਹੁੰਦੀ ਆ ਕਿ 2027 ਤੋਂ ਪਹਿਲਾਂ ਇਹਨਾਂ ਦੀ ਗੁੱਟਬਾਜੀ, ਇਹਨਾਂ ਦੀ ਗਰੁੱਪਬਾਜੀ ਖਤਮ ਕੀਤੀ ਜਾਵੇ। ਉਹ ਚਾਹੁੰਦੇ ਨੇ ਕਿ ਇਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਕਜੁੱਟਤਾ ਵਾਲੇ ਪਾਸੇ ਨੂੰ ਜਿਹੜਾ ਉਹ ਤੋਰਿਆ ਜਾਵੇ। ਜਿਵੇਂ ਬਿਆਨ ਆ ਰਹੇ ਨੇ, ਰਾਣੇ ਗੁਰਜੀਤ ਨੇ ਸਿੱਧਾ ਹੀ ਕਹਿਤਾ ਸੀਗਾ ਕਿ ਕਾਂਗਰਸ ਦਾ ਜਿਹੜਾ ਪ੍ਰਧਾਨ ਹੈ ਰਾਜਾ ਵੜਿੰਗ, ਮੈਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਉਹ ਮੰਨਦਾ ਨਹੀਂ ਹੈਗਾ। ਦੋ ਸੀਟਾਂ, ਚਲੋ ਆਪਾਂ ਜਿਹੜੀ ਖਡੂਰ ਸਾਹਿਬ ਵਾਲੀ ਸੀਟ ਦਾ ਜ਼ਿਕਰ ਛੱਡ ਵੀ ਦਈਏ, ਲੇਕਿਨ ਅਨੰਦਪੁਰ ਸਾਹਿਬ ਵਾਲੀ ਜਿਹੜੀ ਸੀਟ ਕਾਂਗਰਸ ਹਾਰੀ, ਕਾਂਗਰਸ ਦੀ ਗਰੁੱਪਬਾਜੀ ਕਰਕੇ ਹਾਰੀ ਹੈ। ਰਾਣਾ ਗੁਰਜੀਤ ਨੂੰ ਕਾਂਗਰਸ ਉੱਥੋਂ ਚੋਣ ਲੜਾਉਣਾ ਚਾਹੁੰਦੀ ਸੀ। ਰਾਣਾ ਗੁਰਜੀਤ ਹੋਰੀ ਚਾਹੁੰਦੇ ਸੀ ਕਿ ਮੇਰੇ ਮੁੰਡੇ ਨੂੰ ਖਡੂਰ ਸਾਹਿਬ ਤੋਂ ਚੋਣ ਲੜਾਓ, ਔਰ ਉਹਦੇ 'ਚ ਜਾ ਕੇ ਵਿਜੇਂਦਰ ਸਿੰਗਲਾ ਨੂੰ ਐਨ ਉਦੋਂ ਚੋਣ ਮੈਦਾਨ 'ਚ ਉਤਾਰਿਆ ਜਦੋਂ ਮਾਲਵਿੰਦਰ ਸਿੰਘ ਕੰਗ ਤਾਂ ਪੂਰਾ ਚੋਣ ਪ੍ਰਚਾਰ ਇੱਕ ਵਾਰ ਇੱਕ ਗੇੜ ਦਾ ਪੂਰਾ ਕਰ ਚੁੱਕੇ ਸੀ। ਉਹ ਸੀਟ ਹਾਰਨਾ ਜਿਹੜਾ ਕਾਂਗਰਸ ਦਾ, ਉਹਦਾ ਐਨਾਲਿਸਿਸ ਅੱਜ ਤੱਕ ਕਾਂਗਰਸ ਜਿਹੜੀ ਉਹ ਕਰ ਨਹੀਂ ਪਾਈ। ਸੋ ਇਸ ਕਰਕੇ ਅੱਜ ਜਿਹੜੀ ਮੀਟਿੰਗ ਹੋ ਰਹੀ ਹੈ ਇਸ ਵਕਤ ਦਿੱਲੀ ਦੇ ਵਿੱਚ, ਇਸ ਮੀਟਿੰਗ ਦੇ ਵਿੱਚ ਬਹੁਤ ਕੁਝ ਰਿੜਕਿਆ ਜਾਣਾ ਹੈ। ਇਸ ਮੀਟਿੰਗ ਦੇ ਵਿੱਚ ਬਹੁਤਿਆਂ ਨੂੰ ਰਗੜੇ ਲੱਗਣੇ ਨੇ। ਹੋ ਸਕਦਾ ਖਹਿਰਾ ਹੋਰਾਂ ਨੂੰ ਵੀ ਕਹਿ ਦੇਣ ਵੀ ਤੁਸੀਂ ਮੀਡੀਆ ਦੇ ਵਿੱਚ ਇਦਾਂ ਦੇ ਬਿਆਨ ਆ ਜਿਹੜੇ ਨਾ ਦਿਆ ਕਰੋ, ਜਨਤਕ ਤੌਰ ਤੇ ਇਦਾਂ ਦੀ ਗੱਲ ਜਿਹੜੀ ਨਾ ਕਰਿਆ ਕਰੋ। ਹੋ ਸਕਦਾ ਰਾਜੇ ਵੜਿੰਗ ਨੂੰ ਵੀ ਪੁੱਛ ਲੈਣ ਵੀ ਸਾਰੇ ਕਾਂਗਰਸੀਆਂ ਦੇ ਮਗਰ ਭਾਜਪਾ ਵਾਲੇ ਪਏ ਨੇ, ਸਾਰੇ ਕਾਂਗਰਸੀਆਂ ਦੇ ਮਗਰ ਪੰਜਾਬ ਸਰਕਾਰ ਪਈ ਹੋਈ ਹੈ, ਤੇ ਤੁਹਾਡੇ ਬਿਆਨ ਦੇ ਕੇ ਹਟ ਜਾਂਦੇ ਨੇ ਬੱਸਾਂ ਬਾਡੀਆਂ ਵਾਲਾ, ਤੁਹਾਡੇ ਕਣੀ ਨੂੰ ਗੱਲ ਕਿਉਂ ਨਹੀਂ ਤੁਰੀ? ਸੋ ਇਸ ਕਰਕੇ ਕਾਫੀ ਕੁਝ ਰਿੜਕਿਆ ਜਾਣਾ। ਇਹ ਸੰਭਾਵਨਾ ਹੈ ਕਿ ਕਾਂਗਰਸ ਦਾ ਪ੍ਰਧਾਨ ਭਾਵੇਂ ਕਾਹਲੀ ਨਹੀਂ ਕਰੂ ਕਾਂਗਰਸ ਹਾਈ ਕਮਾਂਡ, ਲੇਕਿਨ ਕਾਂਗਰਸ ਦਾ ਪ੍ਰਧਾਨ ਬਦਲਿਆ ਹੀ ਜਾਊਗਾ। ਇਹ ਸੰਭਾਵਨਾ ਬਣੀ ਹੋਈ ਹੈ ਔਰ ਸੰਭਾਵਨਾ ਇਹ ਹੈਗੀ ਹੈ ਕਿ charanjit channi ਹੋਰਾਂ ਦੇ ਉੱਤੇ ਗੁਣਾ ਜਿਹੜਾ ਉਹ ਪੈ ਸਕਦਾ ਹੈ, ਕਿਉਂਕਿ ਪੰਜਾਬ ਦੇ ਦਲਿਤ ਲੀਡਰ ਨੂੰ ਨੈਸ਼ਨਲ ਲੈਵਲ ਦੇ ਉੱਤੇ ਵੀ ਕਾਂਗਰਸ ਜਿਹੜਾ ਉਹ ਉਭਾਰਨਾ ਚਾਹੁੰਦੀ ਹੈ। ਸੋ ਇਸ ਕਰਕੇ ਕਾਂਗਰਸ ਦੇ ਕਈ ਹੋਰ ਸਟੇਟਾਂ ਦੇ ਵਿੱਚ ਇਹ ਚੀਜ਼ ਆ ਜਿਹੜੀ ਉਹ ਫਿੱਟ ਬਹਿੰਦੀ ਹੈਗੀ। ਇਸ ਕਰਕੇ charanjit channi ਹੋਰਾਂ ਦੇ ਉੱਤੇ ਆਉਣ ਵਾਲੇ ਦਿਨਾਂ 'ਚ ਗੁਣਾ ਪੈਣ ਦੀ ਸੰਭਾਵਨਾ ਜਿਹੜੀ ਉਹ ਬਰਕਰਾਰ ਹੈ। ਜੀ,
ਇਹਦੇ ਨਾਲ ਹੀ ਪੱਤੀ ਸਾਹਿਬ ਇਹ ਵੀ ਦੱਸਿਓ ਕਿ ਬਾਕੀ ਸਾਰੇ ਤਾਂ ਆਪਾਂ ਚਰਚਾ ਕਰ ਲਈ, ਪਰ ਇੱਕ ਹੋਰ ਨਾਮ ਆ pargat singh ਦਾ। pargat singh ਦਾ ਪਿਛਲੇ ਦਿਨ ਮੈਂ ਇੱਕ ਇੰਟਰਵਿਊ ਸੁਣ ਰਿਹਾ ਸੀਗਾ, ਉਹ ਕਹਿੰਦੇ ਸੀ ਕਿ ਚਾਹੇ ਪ੍ਰਧਾਨਗੀ ਹੋਵੇ ਚਾਹੇ ਕਪਤਾਨੀ ਹੋਵੇ, ਉਹ ਜੇ ਲੱਤਾਂ 'ਤੇ ਜਾਨ ਹੋਵੇ ਤਾਂ ਹੀ ਹੁੰਦੀ ਹੈ। ਸੋ ਉਹਨਾਂ ਨੇ ਇਹਦਾ ਵੀ ਕਿਤੇ ਨਾ ਕਿਤੇ ਜੇ ਅਸੀਂ ਕਹਿ ਲਈਏ ਤਾਂ ਲੱਤਾਂ 'ਚ ਜਾਨ ਵਾਲਾ ਕਿਤੇ ਰਾਜੇ ਵੜਿੰਗ ਵੱਲ ਕੋਈ ਸਿਆਸੀ ਨਿਸ਼ਾਨਾ ਨਹੀਂ ਛੱਡਤਾ, ਕਿਉਂਕਿ ਉਹਨਾਂ ਨੇ ਕਿਹਾ ਕਿ ਮੈਂ ਕਹਿੰਦੇ 10 ਸਾਲ ਭਾਰਤੀ ਹਾਕੀ ਟੀਮ ਦਾ ਕਪਤਾਨ ਰਿਹਾ, ਉਹ ਵੀ ਕਹਿੰਦੇ ਤਾਂ ਹੀ ਰਿਹਾ ਜੇ ਮੇਰੀਆਂ ਲੱਤਾਂ 'ਚ ਜਾਨ ਸੀਗੀ। ਸੋ ਕਿਤੇ ਨਾ ਕਿਤੇ ਉਹ ਵੀ ਆਪਣੇ ਆਪ ਨੂੰ ਪ੍ਰਧਾਨ ਦਾ ਦਾਅਵੇਦਾਰ ਪੇਸ਼ ਕਰ ਰਹੇ ਨੇ।
ਹਾਂਜੀ, ਦੇਖੋ ਇਹਦੇ 'ਚ ਕੋਈ ਦੋ ਰਾਵਾਂ ਨਹੀਂ। pargat singh ਨੇ ਪਿਛਲੇ ਸਮੇਂ ਦੇ ਵਿੱਚ ਵੀ ਬੜੀ ਬੇਬਾਕੀ ਦੇ ਨਾਲ ਗੱਲਾਂ ਕੀਤੀਆਂ ਨੇ ਜਿਹੜੀਆਂ ਕੀਤੀਆਂ। ਉਹਨਾਂ ਨੇ akali dal ਨੂੰ ਜਦੋਂ ਛੱਡਿਆ ਗਾ, ਉਦੋਂ ਵੀ ਬੜੀ ਜੁਰਤ ਦੇ ਨਾਲ ਛੱਡਿਆ। ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਜਿਹੜੇ ਆਗੂਆਂ ਨੇ ਸਟੈਂਡ ਲਏ ਕਾਂਗਰਸ ਦੇ ਵਿੱਚ, ਉਹਨਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਇੱਕ ਸੀ, ਲੇਕਿਨ ਇਹਦੇ ਵਿੱਚ ਵੀ ਕੋਈ ਦੋ ਰਾਵਾਂ ਨਹੀਂ ਕਿ pargat singh ਵੀ ਉਹਨਾਂ ਦੇ ਵਿੱਚੋਂ ਇੱਕ ਸੀ। pargat singh ਨੇ ਨਵਜੋਤ ਸਿੰਘ ਸਿੱਧੂ ਦੇ ਨਾਲ ਹੋ ਕੇ ਤੁਰਿਆ ਸੀਗਾ। ਇਹ ਰਾਜੇ ਵੜਿੰਗ ਨੇ ਤਾਂ ਮੇਥੀ ਮਾਰੀ ਸੀ। ਰਾਜੇ ਵੜਿੰਗ ਨੂੰ ਤਾਂ ਕੈਪਟਨ ਅਮਰਿੰਦਰ ਜਿੰਨਾ ਚਿਰ ਚੀਫ ਮਿਨਿਸਟਰ ਰਿਹਾ ਨੇੜੇ ਨਹੀਂ ਲੱਗਣ ਦਿੱਤਾ ਸੀ ਮੰਤਰੀਸ਼ਿਪ ਦੇ। ਇਹ ਤਾਂ ਨਵਜੋਤ ਸਿੰਘ ਸਿੱਧੂ ਤੇ pargat singh ਨੇ ਹੀ ਰਾਜਾ ਵੜਿੰਗ ਨੂੰ ਜਿਹੜਾ ਉਹ ਮੰਤਰੀ ਬਣਾਇਆ ਸੀਗਾ, ਜੋ ਟਰਾਂਸਪੋਰਟ ਮੰਤਰੀ ਬਣਿਆ, ਇਹਨਾਂ ਦੇ ਸਦਕਾ ਹੀ ਬਣਿਆ ਸੀ। ਸੋ pargat singh ਜ਼ਾਹਰਾ ਤੌਰ ਦੇ ਉੱਤੇ ਕਾਂਗਰਸ ਪਾਰਟੀ ਦਾ ਇੱਕ ਕੱਦਾਵਰ ਲੀਡਰ ਹੈ। pargat singh ਭਾਰਤੀ ਹਾਕੀ ਟੀਮ ਦਾ ਕਪਤਾਨ ਰਿਹਾ ਹੋਣ ਕਰਕੇ ਨੈਸ਼ਨਲ ਲੈਵਲ ਦੇ ਉੱਤੇ ਵੀ ਉਹਦੀ ਪਹਿਚਾਣ ਇੱਕ ਹੈ। ਅਗਲੀ ਗੱਲ ਇਹ ਕਿ ਦੁਆਬੇ ਦੇ ਵਿੱਚ pargat singh ਦਾ ਅਸਰ ਰਸੂਖ ਹੈਗਾ ਜਿਹੜਾ ਉਹ ਹੈ। ਸੋ ਇਸ ਕਰਕੇ ਕਈ ਦਾਅਵੇਦਾਰਾਂ ਦੇ ਵਿੱਚੋਂ pargat singh ਵੀ ਇੱਕ ਦਾਅਵੇਦਾਰ ਜਿਹੜਾ ਉਹ ਨਜ਼ਰ ਆ ਰਿਹਾ ਹੈਗਾ ਜੀ।
ਇਸ ਦੇ ਨਾਲ ਹੀ ਪੱਤੀ ਸਾਹਿਬ ਆਪਾਂ ਗੱਲਬਾਤ ਕਰ ਲੈਂਦੇ ਹਾਂ ਹੁਣ akali dal ਦੀ। akali dal ਨੂੰ ਇੱਕ ਤੋਂ ਬਾਅਦ ਇੱਕ ਝਟਕੇ ਮਿਲ ਰਹੇ ਨੇ। ਸੋ ਉਹੀ 3-4 ਬੰਦੇ ਇਸ ਵਕਤ ਨਜ਼ਰ ਆ ਰਹੇ ਨੇ sukhbir badal ਨਾਲ, ਬਾਕੀ ਤਾਂ ਐਂ ਲੱਗਦਾ ਕਿਸੇ ਵਿੱਚ ਛੱਡ ਕੇ ਪਾਸੇ ਹੋ ਗਏ ਨੇ। ਕੁਝ ਜਿਹੜੀਆਂ ਪੰਥਕ ਜਿਹੜੀਆਂ ਸੰਸਥਾਵਾਂ ਸੀਗੀਆਂ ਉਹ ਵੀ ਹੁਣ ਪਾਸੇ ਹੁੰਦੀਆਂ ਨਜ਼ਰ ਆ ਰਹੀਆਂ ਨੇ। ਕਿਸੇ ਵੇਲੇ ਮੈਨੂੰ ਯਾਦ ਆ ਜਦੋਂ ਜਿਹੜਾ ਵਿਰਾਸਤੀ ਗਲਿਆਰਾ ਬਣਾਇਆ ਗਿਆ ਸੀ ਦਰਬਾਰ ਸਾਹਿਬ ਦੇ ਬਾਹਰ, ਤੇ ਉੱਥੇ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਹਰਨਾਮ ਸਿੰਘ ਧੂਮਾ ਹੋਣਾ ਨੇ akali dal ਲਈ ਵੋਟਾਂ ਪਾਉਣ ਲਈ ਅਪੀਲ ਕੀਤੀ ਸੀ, ਤੇ ਅੱਜ ਉਹਨਾਂ ਨੇ akali dal ਦੇ ਖਿਲਾਫ ਜਿਹੜਾ ਉਹ ਇੱਕ ਅਸੀਂ ਕਹਿ ਸਕਦੇ ਹਾਂ ਕਿ ਖਿਲਾਫਤ ਕੀਤੀ ਆ, ਜੋ ਇਹ ਜਥੇਦਾਰ ਸਾਹਿਬਾਨ ਬਦਲੇ ਗਏ ਨੇ ਉਸ ਮਾਮਲੇ ਦੇ ਵਿੱਚ। ਤੇ ਪਹਿਲਾਂ ਵੀ ਉਹ ਮਹਾਰਾਸ਼ਟਰ ਵਿੱਚ ਭਾਜਪਾ ਨੂੰ ਸਪੋਰਟ ਕਰ ਚੁੱਕੇ ਨੇ ਚੋਣਾਂ 'ਚ, ਜਿਹਦਾ ਹੁਣ ਗੱਠਜੋੜ ਵੀ ਇਸ ਵਕਤ akali dal ਨਾਲ ਨਹੀਂ। ਸੋ ਦੱਸੋ ਕਿੱਧਰ ਨੂੰ ਸਿਆਸਤ ਜਾ ਰਹੀ ਹੈ ਤੇ akali dal ਦਾ ਇਸ ਸਮੇਂ ਕੀ ਬਣੇਗਾ?
ਦੇਖੋ ਜੀ, ਇਹ ਇੱਕ ਵੱਡਾ ਝਟਕਾ akali dal ਦੇ ਲਈ ਹੈ। ਗੱਲ ਕੀ ਹੈ ਕਿ ਅੱਜ ਜਦੋਂ ਇੱਕ ਮਹੀਨੇ ਦੇ ਵਕਫੇ ਦੇ ਵਿੱਚ ਵਿੱਚ ਤਿੰਨ ਤਖਤਾਂ ਦੇ ਜਥੇਦਾਰ ਸਾਹਿਬਾਨ ਹਟਾ ਦਿੱਤੇ ਗਏ ਨੇ, ਜਦੋਂ ਪੰਜਾਬ ਦੇ ਵਿੱਚ ਜਿਹੜਾ ਸਿੱਖ ਪੋਲਿਟਿਕਸ ਦਾ ਧੁਰਾ ਹੈਗਾ ਪੰਜਾਬ ਪੂਰੀ ਦੁਨੀਆ ਦੇ ਵਿੱਚੋਂ, ਉੱਥੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ, ਸ਼੍ਰੋਮਣੀ akali dal ਵੀ ਔਰ ਪੰਥਕ ਸੰਸਥਾਵਾਂ ਦਾ ਵਕਾਰ ਵੀ ਜਿਹੜਾ ਹੈਗਾ ਉਹ ਦਾਅ ਦੇ ਉੱਤੇ ਲੱਗਿਆ ਹੋਇਆ। ਅਜਿਹੇ ਸਮੇਂ ਦੇ ਵਿੱਚ ਦਮਦਮੀ ਟਕਸਾਲ ਦਾ ਸਿੱਧੇ ਤੌਰ ਦੇ ਉੱਤੇ ਇਹ ਐਲਾਨ ਕਰ ਦੇਣਾ ਕਿ ਅਸੀਂ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੇ ਫੈਸਲੇ ਨੂੰ ਜਿਹੜਾ ਉਹ ਗਲਤ ਮੰਨਦੇ ਹਾਂ, ਔਰ ਸਿੱਧੇ ਤੌਰ ਦੇ ਉੱਤੇ ਇੱਕ ਇਕੱਤਰਤਾ ਜਿਹੜੀ ਉਹਨਾਂ ਨੇ 14 ਮਾਰਚ ਦੀ ਉਹ ਬੁਲਾ ਲਈ ਗਈ ਹੈ, ਤਾਂ ਇਹਨੂੰ ਇੱਕ ਵੱਡਾ ਝਟਕਾ ਜਿਹੜਾ ਉਹ ਮੰਨਿਆ ਜਾ ਰਿਹਾ। ਹੁਣ ਮਨਦੀਪ ਜੀ, ਮੈਨੂੰ ਤਾਂ ਇਹ ਲੱਗਦਾਗਾ ਕਿ ਸੁਖਬੀਰ ਸਿੰਘ, ਕਿਉਂਕਿ ਐਸਜੀਪੀਸੀ ਦੀ ਅੰਤਰਿਮ ਕਮੇਟੀ ਨੇ ਜਿਹੜਾ ਫੈਸਲਾ ਲਿਆ ਗਾ ਜਥੇਦਾਰ ਸਾਹਿਬ ਨੂੰ ਹਟਾਉਣ ਵਾਲਾ, ਉਹ ਜ਼ਾਹਰਾ ਤੌਰ ਦੇ ਉੱਤੇ ਹੈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਸਲਾਹ ਤੋਂ ਬਗੈਰ ਜਾਂ ਉਹਨਾਂ ਦੇ ਕਹੇ ਤੋਂ ਬਗੈਰ ਨਹੀਂ ਕੀਤਾ ਹੋਇਆ। ਅਜਿਹੇ ਦੇ ਵਿੱਚ ਹੁਣ ਸੁਖਬੀਰ ਸਿੰਘ ਬਾਦਲ ਨੂੰ ਦੀ ਪ੍ਰੋੜਤਾ ਕਰਨ ਵਾਲਾ ਕੌਣ ਹੈ? ਜਾਂ ਤਾਂ ਬਲਵਿੰਦਰ ਸਿੰਘ ਭੂੰਦੜ ਨੇ ਜਾਂ ਦਲਜੀਤ ਸਿੰਘ ਚੀਮਾ ਨੇ, ਤੇ ਜਾਂ ਇੱਕ ਨਵਾਂ ਚਿਹਰਾ ਗਾ ਜਿਹੜਾ ਪਿਛਲੇ ਸਮੇਂ ਤੋਂ ਮੇਨ ਸਟ੍ਰੀਮ ਪੋਲਿਟਿਕਸ ਤੋਂ ਬਾਹਰ ਸੀਗਾ, ਸੁੱਚਾ ਸਿੰਘ ਲੰਗਾਹ, ਉਹ ਹੈ। ਚੌਥਾ ਬੰਦਾ ਨਜ਼ਰ ਨਹੀਂ ਆ ਰਿਹਾ। ਵਿਰਸਾ ਸਿੰਘ ਬਲਟੋਹਾ ਸ਼੍ਰੋਮਣੀ akali dal ਚੋਂ ਬਾਹਰ ਕੀਤੇ ਹੋਏ ਨੇ, ਉਹ ਸਿੱਧੇ ਤੌਰ ਦੇ ਉੱਤੇ ਨਹੀਂ ਆ ਸਕਦੇ। ਉਹ ਐਜ ਏ ਮਤਲਬ ਨਿੱਜੀ ਰੂਪ ਦੇ ਵਿੱਚ ਚੀਜ਼ਾਂ ਨੂੰ ਜਿਹੜਾ ਉਹ ਸੰਬੋਧਿਤ ਹੋ ਰਹੇ ਨੇ, ਅਦਰਵਾਈਜ਼ ਤਾਂ ਉਹਨਾਂ ਨੇ ਸਿੱਧੇ ਤੌਰ ਤੇ ਆਉਣਾ ਸੀ। ਉਹਨਾਂ ਦੇ ਪਹਿਲਾਂ ਹੀ ਜਿਹੜੇ ਨੇ ਉਹਨਾਂ ਨੂੰ ਸ਼੍ਰੋਮਣੀ akali dal ਦੇ ਵਿੱਚੋਂ ਪਾਸੇ ਕੀਤਾ ਹੋਇਆ ਹੈਗਾ ਸਿੰਘ ਸਾਹਿਬਾਨ ਦੇ ਹੁਕਮਾਂ ਤਹਿਤ, ਤੋ ਇਸ ਕਰਕੇ ਉਹ ਤਾਂ ਸਿੱਧੇ ਤੌਰ ਤੇ ਆ ਨਹੀਂ ਸਕਦੇ। ਹੁਣ ਜੇ ਇਹ ਕਹਿਣਾ ਹੋਵੇ ਕਿ ਸਾਰੀਆਂ ਟਕਸਾਲਾਂ, ਸਾਰੀ ਸਿੱਖ ਸੰਸਥਾਵਾਂ, ਸਿੱਖ ਜਥੇਬੰਦੀਆਂ, ਸੰਪਰਦਾਵਾਂ, ਉਹ ਲਗਭਗ ਸਾਰੀਆਂ ਨੇ ਜਿਹੜੀਆਂ ਉਹ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੇ ਫੈਸਲੇ ਦੇ ਨਾਲ ਸਹਿਮਤ ਨਹੀਂ ਹੈਗੀਆਂ, ਔਰ ਇਹ ਜਿੰਨੀ ਕਾਹਲੀ ਦੇ ਵਿੱਚ ਫੈਸਲਾ ਲਿਆ ਗਿਆ ਉਹਦੇ ਚੋਂ ਐਂ ਲੱਗਦਾ ਹੈ ਕਿ ਇਹ ਫੈਸਲਾ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਬਗੈਰ ਕੁਝ ਸੋਚੇ ਸਮਝੇ, ਬਗੈਰ ਕੋਈ ਵੱਡਾ ਸਲਾਹ ਮਸ਼ਵਰਾ ਕੀਤੇ ਜਿਹੜਾ ਉਹ ਫੈਸਲਾ ਲਿਆ ਲੱਗਦਾ। ਹੁਣ ਮਜੀਠੀਆ ਹੋਰਾਂ ਦਾ ਸਿੱਧੇ ਤੌਰ ਦੇ ਉੱਤੇ ਇਹ ਫੈਸਲੇ ਦੀ ਮੁਖਾਲਫਤ ਕਰ ਦੇਣੀ, ਉਹਦੇ ਵਿੱਚ ਸਵਾਲ ਇਹ ਖੜੇ ਹੁੰਦੇ ਨੇ ਕਿ ਇਹਦਾ ਮਤਲਬ ਹੈ ਕਿ ਜਿਵੇਂ ਹਰ ਪਾਰਟੀ ਦੇ ਵਿੱਚ ਇੱਕ ਕਿਚਨ ਕੈਬਨਿਟ ਹੁੰਦੀ ਹੈ, ਕਿ ਕੀ ਮਜੀਠੀਆ ਗੇ ਜਿਹੜੇ ਉਹ ਸੁਖਬੀਰ ਬਾਦਲ ਦੀ ਕਿਚਨ ਕੈਬਨਿਟ ਦਾ ਹਿੱਸਾ ਨਹੀਂ ਸੀ? ਕੀ ਮਜੀਠੀਆ ਹੋਰਾਂ ਦੀ ਰਾਏ ਨਹੀਂ ਲਈ ਗਈ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ? ਤਾਂ ਮੈਨੂੰ ਤਾਂ ਐਂ ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਜਿਹੜੇ ਡਿਸੀਜਨ ਪਿਛਲੇ ਸਮੇਂ ਦੇ ਵਿੱਚ ਲਏ ਗਏ ਨੇ, ਉਹਨਾਂ ਦੇ ਵਿੱਚ ਕਿਸੇ ਦੀ ਰਾਏ, ਸਲਾਹ, ਮਸ਼ਵਰਾ ਜਿਹੜਾ ਉਹ ਨਹੀਂ ਲਿਆ ਗਿਆ, ਤਾਂ ਉਹ ਉਸੇ ਕਰਕੇ ਹੀ akali dal ਜਿਹੜਾ ਇੱਕ ਵੱਡੇ ਸੰਕਟ ਦਾ ਸਾਹਮਣਾ ਅੱਜ ਕਰ ਰਿਹਾ ਹੈ। ਮਜੀਠੀਆ ਹੋਰਾਂ ਦੇ ਪੱਖ ਦੇ ਵਿੱਚ ਇੱਕ ਵੱਡੇ ਆਗੂ ਕਈ ਜਿਹੜੇ ਉਹ ਆ ਕੇ ਖਲੋਤੇ ਨੇ, ਔਰ ਉਧਰੋਂ ਜਿਹੜਾ ਬਾਗੀ ਧੜਾ ਗਾ ਉਹ ਸਰਗਰਮ ਹੋਇਆ ਹੋਇਆਗਾ। ਤੋ ਇਸ ਕਰਕੇ ਮਸਲਾ ਬਹੁਤ ਗੰਭੀਰਤਾ ਦੇ ਨਾਲ ਵਿਚਾਰਿਆ ਜਾਣਾ ਚਾਹੀਦਾ ਹੈ, ਬਹੁਤ ਗੰਭੀਰਤਾ ਵਾਲਾ ਮਸਲਾ ਗਾ ਕਿ ਇਸ ਵਿਸ਼ੇ ਦੇ ਉੱਤੇ ਜਦੋਂ ਸਿੱਖ ਸੰਸਥਾਵਾਂ ਸਾਰੀਆਂ ਕਹਿ ਰਹੀਆਂ, ਸਿੱਖ ਚਿੰਤਕ ਕਹਿ ਰਹੇ ਨੇ, ਐਡੀ ਕਾਹਲੀ ਕੀ ਹੈ ਵੀ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਜਿਹੜਾ ਗਾ, ਪਹੁ ਪਟਾਲੇ ਤੋਂ ਪਹਿਲਾਂ ਹੀ ਨਵੇਂ ਜਥੇਦਾਰ ਸਾਹਿਬਾਨ ਨੂੰ ਅਹੁਦਾ ਸੰਭਾਲ ਦਿੱਤਾ ਗਿਆ ਗਾ। ਤੋ ਇਸ ਕਰਕੇ ਇਹ ਜਿਹੜਾ ਮਜੀਠੀਆ ਹੋਰਾਂ ਦਾ ਫੈਕਟਰ ਵੀ ਆ, ਉਹਦੇ ਚ ਐਂ ਵੀ ਪਤਾ ਲੱਗਿਆ ਕਿ ਬਲਵਿੰਦਰ ਸਿੰਘ ਭੂੰਦੜ ਸਮੇਤ ਕੁਛ ਆਗੂ ਜਿਹੜੇ ਉਹਨਾਂ ਨੂੰ ਮਨਾਉਣ ਦੇ ਲਈ ਵੀ ਗਏ ਸੀ, ਪਰ ਮਜੀਠੀਆ ਹੋਰੀ ਮਿਲੇ ਨਹੀਂ। ਉਹ ਮਜੀਠੀਆ ਹੋਰਾਂ ਨੂੰ ਜਿੱਥੇ ਇਹ ਸੰਕਟ ਹੈ, ਹੋ ਸਕਦਾ ਉਹਨਾਂ ਦੀ ਭੈਣ ਵੀ ਫੋਨ ਕਰਦੀ ਹੋਵੇ ਕਿ ਭੈਣਾਂ ਭਰਾਵਾਂ ਦਾ ਦੋਨਾਂ ਦਾ ਇਹਨਾਂ ਦਾ ਆਪਸ ਦੇ ਵਿੱਚ ਨੇੜਤਾ ਵੀ ਕਾਫੀ ਮੰਨੀ ਜਾਂਦੀ ਰਹੀ ਹੈ। ਹੋ ਸਕਦਾ ਕਈ ਵਾਰ ਐਂ ਵੀ ਹੁੰਦਾ ਨਾ, ਪਰ ਰਿਸ਼ਤੇਦਾਰਾਂ ਦੇ ਕਈਆਂ ਦੇ ਫੋਨ ਵੀ ਚੱਕਣੇ ਬੰਦ ਕਰ ਦਿੱਤੇ ਜਾਂਦੇ ਨੇ, ਤਾਂ ਇਹ ਇੱਥੋਂ ਤੱਕ ਵੀ ਨੌਬਤ ਹੈਗੀ ਜਿਹੜੀ ਉਹ ਖੜੀ ਹੋ ਸਕਦੀ ਆ। ਹੁਣ ਇਹਦੇ 'ਚ ਸਵਾਲ ਫਿਰ ਇਹ ਵੀ ਉੱਠੂ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਉੱਤੇ।
ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਿੱਥੇ ਆਪਣੀ ਪ੍ਰਧਾਨਗੀ ਦੇ ਤਹਿਤ ਸ਼੍ਰੋਮਣੀ akali dal ਨੂੰ ਹਾਸ਼ੀਏ ਦੇ ਉੱਤੇ ਧੱਕਤਾ, ਸ਼੍ਰੋਮਣੀ akali dal ਨੂੰ ਮਤਲਬ ਪਛਾਣ ਧੱਕਤਾ, ਉੱਥੇ ਹੀ ਉਹਨਾਂ ਨੇ ਆਪਣੀਆਂ ਰਿਸ਼ਤੇਦਾਰੀਆਂ ਹੀ ਵਿਗਾੜ ਲਈਆਂ। ਉਧਰੋਂ ਕੈਰੋਂ ਪਰਿਵਾਰ ਦੇ ਨਾਲ ਵੀ ਉਹਨਾਂ ਦੀ ਜਿਹੜੀ ਹੈ ਉਹ ਵਿਗੜੀ ਹੋਈ ਹੈ। ਸੁਖਬੀਰ ਸਿੰਘ ਬਾਦਲ ਹੋਰਾਂ ਦੀ ਜਿੱਥੇ ਆਪਦੀ ਭੈਣ ਦੇ ਪਰਿਵਾਰ ਦੇ ਨਾਲ ਵਿਗੜੀ ਹੋਈ ਆ, ਉੱਥੇ ਹੀ ਆਪਦੇ ਸਹੁਰੇ ਪਰਿਵਾਰ ਦੇ ਨਾਲ ਵੀ ਸਿਆਸਤ ਦੇ ਵਿੱਚ ਜਿਹੜਾ ਮਨਮੁਟਾਵ ਆ ਉਹ ਜਨਤਕ ਰੂਪ ਦੇ ਵਿੱਚ ਸਾਹਮਣੇ ਆ ਰਿਹਾ। ਫਿਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਪਰਸਨੈਲਿਟੀ ਦੇ ਉੱਤੇ ਵੀ ਸਵਾਲ ਨੇ ਜਿਹੜੇ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਉੱਠਣਗੇ। ਜੀ।
ਹੁਣ ਗੱਲਬਾਤ ਕਰਦੇ ਹਾਂ ਆਪਾਂ ਐਮਪੀ ਅੰਮ੍ਰਿਤਪਾਲ ਸਿੰਘ ਹੋਣਾ ਦੀ। ਇਹਨਾਂ ਦੀ ਇੱਕ ਤਾਂ ਵੈਸੇ ਹੀ ਸੁਣਵਾਈ ਚੱਲ ਰਹੀ ਸੀ, ਮੈਂਬਰਸ਼ਿਪ ਉੱਤੇ ਖਤਰਾ ਮੰਡਰਾ ਰਿਹਾ ਸੀ, ਕਿਉਂਕਿ ਹਾਲੇ ਤੱਕ ਉਹ ਲੋਕ ਸਭਾ ਦੇ ਵਿੱਚ ਜਿਹੜਾ ਬੈਠ ਨਹੀਂ ਸਕੇ ਨੇ, ਕਿਸੇ ਵੀ ਸੈਸ਼ਨ 'ਚੋਂ ਭਾਗ ਨਹੀਂ ਲੈ ਸਕੇ। ਤੇ ਦੂਜੇ ਪਾਸੇ ਜੋ ਇੱਕ ਨੌਜਵਾਨ ਦਾ ਕਤਲ ਹੋਇਆ ਸੀ, ਗੁਰਪ੍ਰੀਤ ਸਿੰਘ ਹਰੀ ਨਾਂ ਦਾ, ਜਿਸ ਤੇ ਗੋਲੀਆਂ ਮਾਰੀਆਂ ਗਈਆਂ ਸਨ, ਉਸ ਮਾਮਲੇ 'ਚੋਂ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ ਸੀ। ਹਾਲਾਂਕਿ ਜਦੋਂ ਇਹ ਕਤਲ ਹੋਇਆ, ਅੰਮ੍ਰਿਤਪਾਲ ਉਸ ਵੇਲੇ ਵੀ ਜੇਲ੍ਹ ਵਿੱਚ ਹੀ ਸੀ। ਸੋ ਦੱਸਿਓ ਵੀ ਉਸ ਮਾਮਲੇ ਵਿੱਚ ਕੀ ਅਪਡੇਟ ਆਈ ਹੈ?
ਦੇਖੋ ਜੀ, ਇਹਦੇ 'ਚ ਮਸਲਾ ਇਹ ਆਇਆ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਜੇ ਪਹਿਲਾਂ ਮੈਂਬਰਸ਼ਿਪ ਵਾਲੀ ਗੱਲ ਕਰੀਏ ਤਾਂ ਇੱਕ ਧਾਰਨਾ ਹੈ ਜਾਂ ਇੱਕ ਆਪਾਂ ਕਹਿ ਲਈਏ ਕਿ ਲਾਅ ਹੈ ਕਿ ਜੇ ਕੋਈ ਮੈਂਬਰ ਪਾਰਲੀਮੈਂਟ ਲਗਾਤਾਰ 60 ਸਿਟਿੰਗ ਹੁੰਦੀਆਂ ਜਿਹੜੀਆਂ ਲੋਕ ਸਭਾ ਦੀਆਂ ਉਹ ਅਟੈਂਡ ਨਹੀਂ ਕਰਦਾ ਤਾਂ ਉਹਦੀ ਮੈਂਬਰਸ਼ਿਪ ਆ ਜਿਹੜੀ ਉਹ ਖਾਰਜ ਕਰ ਦਿੱਤੀ ਜਾਂਦੀ ਹੈ। ਇਹ ਤੋਂ ਪਹਿਲਾਂ ਕਈ ਮੈਂਬਰ ਪਾਰਲੀਮੈਂਟਾਂ ਦੀ ਇਹ ਮੈਂਬਰਸ਼ਿਪ ਆ ਜਿਹੜੀ ਉਹ ਖਾਰਜ ਹੋਈ ਹੈ। ਪੰਜਾਬ ਦੇ ਇੱਕ ਵੱਡੇ ਪੰਜਾਬੀ ਅਖਬਾਰ ਦੇ ਸੰਪਾਦਕ ਦੀ ਮੈਂਬਰਸ਼ਿਪ ਵੀ ਇਸੇ ਤਰੀਕੇ ਦੇ ਨਾਲ ਜਿਹੜੀ ਉਹ ਖਾਰਜ ਹੋਈ ਸੀ। ਤਾਂ ਅੰਮ੍ਰਿਤਪਾਲ ਸਿੰਘ ਖਾਲਸਾ ਹੋਰੀਂ ਜਦੋਂ ਤੋਂ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ ਉਦੋਂ ਤੋਂ 57 ਦੇ ਲਗਭਗ ਸਿਟਿੰਗ ਹੁਣ ਹੋ ਚੁੱਕੀਆਂ ਨੇ। ਜਦੋਂ 54 ਸਿਟਿੰਗ ਹੋਈਆਂ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਅਪੀਲ ਪਾਈ ਕਿ ਜੀ ਜਦੋਂ 60 ਹੋ ਜਾਣਗੀਆਂ ਉਦੋਂ ਮੇਰੀ ਮੈਂਬਰਸ਼ਿਪ ਇਹ ਖਾਰਜ ਕਰ ਸਕਦੇ ਨੇ, ਇਸ ਕਰਕੇ ਮੈਨੂੰ ਉਸ ਤੋਂ ਪਹਿਲਾਂ ਹੀ ਜਿਹੜਾ ਉਹ ਸੰਸਦ ਦਾ ਸੈਸ਼ਨ ਅਟੈਂਡ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਉਹਦੇ 'ਚ ਹਾਈ ਕੋਰਟ ਨੇ ਸੰਸਦ ਤੋਂ ਪੁੱਛ ਲਿਆ, ਸੰਸਦ ਨੇ ਇੱਕ ਕਮੇਟੀ ਬਣਾਤੀ। ਕਮੇਟੀ ਨੇ ਮਨਦੀਪ ਜੀ ਕੀ ਡਿਸੀਜਨ ਲਿਆ, ਉਹਨਾਂ ਨੇ ਕਿਹਾ ਜੀ 54 ਜਿਹੜੀਆਂ ਸਾਡੀਆਂ ਸਿਟਿੰਗਸ ਬੈਠਕਾਂ ਕਹਿ ਲਈਏ ਆਪਾਂ ਉਹ ਹੋ ਚੁੱਕੀਆਂ ਨੇ, ਉਹਦੇ ਵਿੱਚ ਅਸੀਂ ਐਬਸੈਂਟ ਨਹੀਂ ਲਾਉਂਦੇ, ਇਹਨਾਂ ਦੀ ਛੁੱਟੀ ਮਨਜ਼ੂਰ ਕਰ ਲੈਂਦੇ ਹਾਂ। ਜਿਵੇਂ ਸਕੂਲ ਦੇ ਵਿੱਚ ਹੁੰਦਾ ਵੀ ਜੇ ਵਿਦਿਆਰਥੀ ਐਪਲੀਕੇਸ਼ਨ ਦਿੰਦਾ ਉਹਦੀ ਛੁੱਟੀ ਮਨਜ਼ੂਰ ਹੋ ਜਾਂਦੀ ਹੈ ਤਾਂ ਓਕੇ ਹੈ, ਜੇ ਛੁੱਟੀ ਮਨਜ਼ੂਰ ਨਹੀਂ ਹੁੰਦੀ ਐਬਸੈਂਟ ਲੱਗਦੀ ਹੈ ਤਾਂ ਉਹਦਾ ਨਾਂ ਖਾਰਜ ਕਰਨ ਦੀ ਸੰਭਾਵਨਾ ਬਣ ਜਾਂਦੀ ਹੈ। ਇਸ ਕਰਕੇ ਉਹਨਾਂ ਨੇ ਛੁੱਟੀ ਮਨਜ਼ੂਰ ਕਰ ਲਈ। ਉਹਨਾਂ ਨੇ ਵੀ ਇਹ ਨਹੀਂ ਕਿਹਾ ਕਿ ਜੀ ਬਾਹਰ ਆਉਣਾ ਚਾਹੀਦਾ, ਸੰਸਦ ਨੂੰ ਵੀ ਕਹਿਣਾ ਚਾਹੀਦਾ ਸੀ ਕਿ ਇੱਕ ਚੁਣਿਆ ਹੋਇਆ ਨੁਮਾਇੰਦਾ ਹੈ ਔਰ ਉਹਨੂੰ ਸੰਸਦ ਦਾ ਸੈਸ਼ਨ ਅਟੈਂਡ ਕਰਨ ਦੀ ਇਜਾਜ਼ਤ ਹੋਣੀ ਚਾਹੀਦੀ ਹੈ। ਇਹ ਸਾਡਾ ਸੰਵਿਧਾਨ ਵੀ ਕਹਿੰਦਾ, ਇਹ ਉਹਦਾ ਡੈਮੋਕ੍ਰੈਟਿਕ ਹੱਕ ਵੀ ਹੈਗਾ, ਲੇਕਿਨ ਉਹਦੀ ਛੁੱਟੀ ਮਨਜ਼ੂਰ ਕਰ ਲਈ ਗਈ। ਦੂਸਰਾ ਜਿਹੜਾ ਮਸਲਾ ਹੈਗਾ ਉਹ ਹੈਗਾ ਗੁਰਪ੍ਰੀਤ ਸਿੰਘ ਹਰੀਨੌ ਦਾ। ਫਰੀਦਕੋਟ ਜ਼ਿਲ੍ਹੇ ਦੇ ਹਰੀਨੌ ਪਿੰਡ ਦਾ ਗੁਰਪ੍ਰੀਤ ਸਿੰਘ ਸੋਸ਼ਲ ਮੀਡੀਆ ਦੇ ਉੱਤੇ ਸਰਗਰਮ ਸੀਗਾ ਔਰ ਸਿੱਖ ਕਾਰਕੁਨ ਦੇ ਵਜੋਂ ਉਹ ਸਰਗਰਮੀ ਕਰਦਾ ਸੀਗਾ। ਹੋਇਆ ਇਹ ਕਿ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਹੋ ਗਿਆ। ਉਸ ਕਤਲ ਦੇ ਵਿੱਚ ਜਿਹੜਾ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦਾ ਪੁਲਿਸ ਦੇ ਵੱਲੋਂ ਜ਼ਿਕਰ ਕੀਤਾ ਗਿਆ। ਹਾਲਾਂਕਿ ਉਹਦੇ ਵਿੱਚ ਦੋ ਸ਼ੂਟਰ ਸੀਗੇ ਜਿਹੜੇ ਜਿਨ੍ਹਾਂ ਦੇ ਵੱਲੋਂ ਕਤਲ ਕੀਤਾ ਗਿਆ, ਦੋਨੇ ਸ਼ੂਟਰ ਫੜ ਲਏ ਗਏ, 12 ਜਾਣੇ ਉਸ ਕੇਸ ਦੇ ਵਿੱਚ ਜਿਹੜਾ ਉਹ ਅਰੈਸਟ ਕਰਕੇ ਜੇਲ੍ਹ ਭੇਜੇ ਹੋਏ ਨੇ ਔਰ ਉਹਦੇ ਵਿੱਚੋਂ ਜੇ 17 ਜਣਿਆਂ ਨੂੰ ਨਾਮਜ਼ਦ ਕੀਤਾ ਹੋਇਆ ਹੈਗਾ, ਜਿਹੜੇ 5 ਵਿਅਕਤੀ ਨੇ ਉਹਨਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਵੀ ਜਿਹੜਾ ਉਹ ਹੈ। ਪਰ ਇਹਦੇ 'ਚ ਹੋਇਆ ਕੀ ਆ? ਹੋਇਆ ਇਹ ਹੈ ਕਿ ਚਲਾਨ ਤਾਂ ਪੇਸ਼ ਕਰ ਦਿੱਤਾ, ਅਦਾਲਤ ਨੇ ਕਿਹਾ ਸੀਗਾ ਕਿ 13 ਮਾਰਚ ਤੱਕ ਪੁਲਿਸ ਇਸ ਕੇਸ ਦੇ ਵਿੱਚ ਚਲਾਨ ਦਾਇਰ ਕਰੇ। ਹੁਣ ਇਹਨਾਂ ਨੇ ਚਾਰਜ ਸ਼ੀਟ ਤਾਂ ਦਾਇਰ ਕਰ ਦਿੱਤੀ ਹੈ, ਕਰੀਬ 1500-1600 ਪੰਨੇ ਦੀ ਹੈ। ਉਹਦੇ ਵਿੱਚ ਹੁਣ ਜਿਹੜੇ 12 ਕੇਸ ਦੇ ਵਿੱਚ ਨਾਮਜ਼ਦ ਵਿਅਕਤੀ ਨੇ ਜਿਹੜੇ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਸ਼ਾਇਦ ਅੱਜ ਉਹ ਪ੍ਰੋਵਾਈਡ ਕਰ ਦਿੱਤੀ ਜਾਵੇਗਾ, ਅੱਜ ਇਸ ਕੇਸ ਦੀ ਤਰੀਕ ਹੈ। ਪਰ ਸਵਾਲ ਇਹ ਖੜਾ ਹੁੰਦਾ ਵੀ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਹੁਣ ਉਹ ਚਾਰਜ ਸ਼ੀਟ 'ਚ ਤਾਂ ਜ਼ਿਕਰ ਹੋਊਗਾ, ਉਹਦੇ ਖਿਲਾਫ ਇਸ ਕੇਸ ਦੇ ਵਿੱਚ ਉਹਨਾਂ ਦਾ ਨਾਂ ਵੀ ਜੋੜ ਦਿੱਤਾ ਗਿਆ ਸੀ ਪੁਲਿਸ ਦੇ ਵੱਲੋਂ, ਪਰ ਅਜੇ ਤੱਕ ਨਾ ਤਾਂ ਕੋਈ ਪੁੱਛਗਿੱਛ ਹੋਈ ਹੈ ਮਨਦੀਪ ਜੀ, ਨਾ ਇਸ ਕੇਸ ਦੇ ਵਿੱਚ ਉਹਨਾਂ ਦੀ ਅਰੈਸਟ ਪਾਈ ਗਈ ਹੈ, ਕਿਉਂਕਿ ਹੋਰ ਕੇਸ ਦੇ ਅੰਡਰ ਜਿਹੜੇ ਉਹ ਜੇਲ੍ਹ ਦੇ ਵਿੱਚ ਨੇ। ਇਹਦੇ 'ਚ ਨਾ ਪੁੱਛਗਿੱਛ, ਨਾ ਅਰੈਸਟ, ਨਾ ਇਹਦੇ ਵਿੱਚ ਮਤਲਬ ਕੋਈ ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਹੋਰਾਂ ਨਾਲ ਜੁੜ ਕੇ ਤਫਤੀਸ਼, ਕੋਈ ਇਨਕੁਆਇਰੀ ਜਿਹੜੀ ਉਹ ਸਾਹਮਣੇ ਆਈ ਹੈ ਪੁਲਿਸ ਵੱਲੋਂ ਕੀਤੀ ਹੋਈ। ਸੋ ਇਸ ਕਰਕੇ ਸਮੱਸਿਆਵਾਂ ਤਾਂ ਵਧਣਗੀਆਂ ਜਦੋਂ ਚਾਰਜ ਸ਼ੀਟ ਦਾਇਰ ਹੋ ਜਾਂਦੀ ਹੈ, ਚਲਾਨ ਪੇਸ਼ ਹੋ ਜਾਂਦਾ ਯਾਨੀ ਕਿ, ਤਾਂ ਉਸ ਤੋਂ ਬਾਅਦ ਉਹ ਸਾਰੇ ਕੇਸ ਦੇ ਵਿੱਚ ਜਿੰਨੇ ਵੀ ਵਿਅਕਤੀ ਹੁੰਦੇ ਨੇ ਉਹਨਾਂ ਦੀਆਂ ਸਮੱਸਿਆਵਾਂ ਤਾਂ ਵੱਧਦੀਆਂ ਨੇ, ਕੇਸ ਅੱਗੇ ਤੁਰ ਪੈਂਦਾ। ਲੇਕਿਨ ਹੁਣ ਇਹ ਮਸਲੇ ਨੂੰ ਕਿਸ ਰੂਪ ਦੇ ਵਿੱਚ ਨਜਿੱਠਿਆ ਜਾਊਗਾ ਕਿ ਜਦੋਂ ਉਹਨਾਂ ਤੋਂ ਪੁੱਛਗਿੱਛ ਨਹੀਂ ਹੋਈ, ਜਦੋਂ ਉਹਨਾਂ ਨੂੰ ਇਸ ਕੇਸ ਦੇ ਵਿੱਚ ਅਰੈਸਟ ਨਹੀਂ ਕੀਤਾ ਗਿਆ, ਤਾਂ ਫਿਰ ਇਹ ਕਿਸ ਰੂਪ ਦੇ ਵਿੱਚ ਇਹ ਚਲਾਨ ਆ ਜਿਹੜਾ ਉਹ ਪੇਸ਼ ਕੀਤਾ ਗਿਆ, ਉਹ 'ਚ ਕਿੰਨਾ ਕੁ ਜ਼ਿਕਰ ਆ ਉਹਨਾਂ ਦਾ, ਕਿਸ ਰੂਪ ਦਾ ਜ਼ਿਕਰ ਹੈਗਾ, ਇਹ ਜ਼ਰੂਰ ਆ। ਹਾਲਾਂਕਿ UAPA ਜਿਹੜਾ ਅਨਲਾਫੁਲ ਐਕਟੀਵਿਟੀ ਪ੍ਰੀਵੈਂਸ਼ਨ ਐਕਟ ਆ, ਉਹ ਵੀ ਲਾ ਦਿੱਤਾ ਗਿਆ ਸੀ ਇਸ ਕੇਸ ਨਾਲ ਜੋੜ ਕੇ ਅੰਮ੍ਰਿਤਪਾਲ ਸਿੰਘ ਸਮੇਤ ਵਿਦੇਸ਼ ਬੈਠੇ ਕੁਝ ਵਿਅਕਤੀਆਂ ਦੇ ਖਿਲਾਫ। ਜੀ।
ਇਹਦੇ ਨਾਲ ਹੀ ਪੱਤੀ ਸਾਹਿਬ, ਇੱਕ ਹੋਰ ਜੋ ਘਟਨਾ ਵਾਪਰੀ ਸੀ ਜਿਸ ਦੇ ਵਿੱਚ ਇੱਕ ਨੌਜਵਾਨ ਲੜਕੀ ਲਾਪਤਾ ਹੁੰਦੀ ਹੈ ਚੰਡੀਗੜ੍ਹ ਤੋਂ ਤੇ ਉਸ ਤੋਂ ਬਾਅਦ ਉਸ ਦੀ ਇੱਕ ਨਹਿਰ ਚੋਂ ਲਾਸ਼ ਮਿਲਦੀ ਹੈ। ਲਾਸ਼ ਮਿਲਣ ਤੋਂ ਬਾਅਦ ਪਰਿਵਾਰ ਜਿਸ ਤਰੀਕੇ ਨਾਲ ਇਨਸਾਫ ਦੀ ਮੰਗ ਕਰ ਰਿਹਾ ਸੀ, ਉਸ ਤਰੀਕੇ ਦੀ ਜਿਹੜੀ ਸੀ ਜਾਂਚ ਨਹੀਂ ਹੋ ਰਹੀ ਸੀ, ਜਿਸ ਤੋਂ ਬਾਅਦ ਉਹਨਾਂ ਦੀ ਸ਼ਿਕਾਇਤ ਤੋਂ ਬਾਅਦ ਸ਼ਾਇਦ ਇੱਕ ਪੁਲਿਸ ਅਧਿਕਾਰੀ ਵੀ ਸਸਪੈਂਡ ਕੀਤਾ ਗਿਆ। ਸੋ ਦੱਸਿਓ ਇਸ ਮਾਮਲੇ ਵਿੱਚ ਕੀ ਚੱਲਦਾ ਤੇ ਕਿਵੇਂ ਇਹ ਘਟਨਾ ਵਾਪਰੀ?
ਦੇਖੋ ਮਨਦੀਪ ਜੀ, ਮਸਲਾ ਇਹ ਹੈ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਵਿਗੜੀ ਹੋਈ ਹੈ, ਲਗਾਤਾਰ ਕਤਲ ਹੋ ਰਹੇ ਨੇ। ਕੱਲ ਮੈਂ ਦੇਖ ਰਿਹਾ ਸੀ ਛੇਹਰਟਾ ਦੇ ਵਿੱਚ ਅੰਮ੍ਰਿਤਸਰ ਸਾਹਿਬ ਲਾਗੇ ਇੱਕ 12 ਸਾਲ ਦਾ ਬੱਚਾ ਟਿਊਸ਼ਨ ਤੇ ਜਾਂਦਾ, ਉਹ ਗਾਇਬ ਹੋ ਗਿਆ, ਅਜੇ ਤੱਕ ਉਹਦਾ ਥਹੁ ਪਤਾ ਨਹੀਂ ਲੱਗਿਆ। ਬਹੁਤ ਸਾਰੀਆਂ ਥਾਵਾਂ ਤੇ ਕਤਲ ਦੀਆਂ ਘਟਨਾਵਾਂ ਜਿਹੜੀਆਂ ਉਹ ਵਾਪਰੀਆਂ। ਸਵਾਲ ਇਹ ਨਹੀਂ ਹੈ ਕਿ ਕ੍ਰਾਈਮ ਹੁਣ ਵਧਿਆ, ਸਵਾਲ ਇਹ ਹੈ ਕਿ ਪੁਲਿਸ ਦਾ ਨਜ਼ਰੀਆ ਕੀ ਹੈ ਉਹਨਾਂ ਚੀਜ਼ਾਂ ਨੂੰ ਲੈ ਕੇ।
ਇਹ ਜ਼ਰੂਰ ਆ ਬਹੁਤ ਸਾਰੇ ਥਾਵਾਂ ਦੇ ਉੱਤੇ ਆ ਜੀ ਅਸੀਂ ਗੈਂਗਸਟਰ ਨੂੰ ਫੜਨ ਗਏ, ਜਦੋਂ ਤੋਂ ਹਥਿਆਰ ਬਰਾਮਦ ਕਰਾਉਣ ਗਏ ਉਹਨੇ ਮੂਹਰੋਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਪੁਲਿਸ ਨੇ ਗੋਲੀ ਚਲਾਤੀ। ਬਹੁਤ ਸਾਰੀਆਂ ਥਾਵਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਸਾਹਮਣੇ ਆਉਂਦੀਆਂ। ਲੇਕਿਨ ਸਵਾਲ ਇਹ ਹੈ ਵੀ ਪੁਲਿਸ ਦੇ ਅਧਿਕਾਰੀ ਬਦਲੇ ਵੀ ਗਏ ਪਿਛਲੇ ਦਿਨਾਂ ਦੇ ਵਿੱਚ, ਸਰਕਾਰ ਕਹਿ ਵੀ ਰਹੀ ਆ ਤਹਿਸੀਲਦਾਰਾਂ ਦੇ ਮਸਲੇ ਦੇ ਉੱਤੇ ਵੀ ਦੇਖੋ ਜੀ ਜ਼ੀਰੋ ਟੋਲਰੈਂਸ ਪਾਵਰ, ਅਸੀਂ ਤਾਂ ਬਹੁਤ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ, ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ, ਤਾਂ ਇਦਾਂ ਦੀਆਂ ਘਟਨਾਵਾਂ ਨੇ ਜਿਹੜੀਆਂ ਵਾਪਰਦੀਆਂ ਉਹਦੇ ਤੇ ਪੁਲਿਸ ਐਕਟ ਕਿਉਂ ਨਹੀਂ ਕਰਦੀ? ਹੁਣ ਇਹ ਮੌੜ ਮੰਡੀ ਦੀ ਕੁੜੀ ਹੈ, ਪਰਿਵਾਰ ਕਿਸੇ ਧਾਰਮਿਕ ਸਥਾਨ ਤੇ ਗਿਆ ਹੋਇਆ ਸੀ, ਚੰਡੀਗੜ੍ਹ ਪੜ੍ਹਦੀ ਸੀ ਕੁੜੀ, ਉਹ ਆਪਦੇ ਕਿਸੇ ਦੋਸਤ ਦੇ ਨਾਲ ਚੰਡੀਗੜ੍ਹ ਤੋਂ ਮੌੜ ਮੰਡੀ ਆਉਂਦੀ ਹੈ, ਉਹ ਤੋਂ ਬਾਅਦ ਗਾਇਬ ਹੋ ਜਾਂਦੀ ਹੈ। ਪਰਿਵਾਰ ਜਾ ਕੇ ਪੁਲਿਸ ਕੋਲੇ ਗੁਹਾਰ ਲਾਉਂਦਾ ਕਿ ਜੀ ਸਾਡੇ ਮਸਲੇ ਦੇ ਵਿੱਚ ਸਾਨੂੰ ਇਨਸਾਫ ਦਿਓ, ਸਾਡੀ ਕੁੜੀ ਦਾ ਪਤਾ ਕਰੋ। ਪੁਲਿਸ ਇਸ ਵਿਸ਼ੇ ਦੇ ਵਿੱਚ ਕੋਈ ਖਾਸ ਐਕਟੀਵਿਟੀ ਜਿਹੜੀ ਉਹ ਨਹੀਂ ਦਿਖਾਉਂਦੀ। ਉਦੋਂ ਬਾਅਦ ਪਰਿਵਾਰ ਧਰਨਾ ਲਾਉਂਦਾ ਥਾਣੇ ਮੂਹਰੇ, ਥਾਣੇ ਮੂਹਰੇ ਧਰਨਾ ਚੱਲਦਾ ਔਰ ਉਸ ਧਰਨੇ ਦੇ ਵਿੱਚ ਜਾ ਕੇ ਸਾਰੇ ਮੌੜ ਮੰਡੀ ਦੇ ਦੁਕਾਨਦਾਰ, ਵਪਾਰੀ, ਕਿਸਾਨ, ਮਜ਼ਦੂਰ ਉਹਦੇ ਵਿੱਚ ਬਹਿ ਜਾਂਦੇ ਨੇ, ਬਾਜ਼ਾਰ ਬੰਦ ਕਰਦੇ ਨੇ। 2 ਦਿਨ ਬਾਜ਼ਾਰ ਬੰਦ ਰਹਿੰਦਾ, ਫਿਰ ਪੁਲਿਸ ਸਰਗਰਮੀ ਕਰਦੀ ਹੈ। ਫਿਰ ਉਦੋਂ ਬਾਅਦ ਪੁਲਿਸ ਆਉਂਦੀ ਹੈ ਕਿ ਜੀ ਅਸੀਂ ਉਹ ਲੜਕੀ ਹੈ ਜਿਹੜੀ ਉਸ ਦੀ ਡੈੱਡ ਬੋਡੀ ਨਹਿਰ ਦੇ ਵਿੱਚੋਂ ਬਰਾਮਦ ਕਰ ਲਈ ਹੈ। 5 ਜਾਣੇ ਉਸ ਕੇਸ ਦੇ ਵਿੱਚ ਗ੍ਰਿਫਤਾਰ ਕਰ ਲਏ, 13 ਜਣਿਆਂ ਦੇ ਛਾਪੇਮਾਰੀ ਜਿਹੜੀ ਪੁਲਿਸ ਦੇ ਵੱਲੋਂ ਕੀਤੀ ਗਈ। ਤਾਂ ਪਤਾ ਇਹੀ ਹੈ ਜੀ, ਜਿੰਨਾ ਕੁ ਜਾਣਕਾਰੀ ਮਿਲੀ ਹੈ ਕਿ ਉਸ ਕੁੜੀ ਨੂੰ ਚੰਡੀਗੜ੍ਹ ਤੋਂ ਉਹਦਾ ਕੋਈ ਦੋਸਤ ਗੁੰਮਰਾਹ ਕਰਕੇ ਲੈ ਕੇ ਆਇਆ ਔਰ ਉਸ ਤੋਂ ਬਾਅਦ ਉਹਦਾ ਕਿਸ ਰੂਪ ਚ ਕਤਲ ਕੀਤਾ, ਕਿਵੇਂ ਉਹਦੀ ਡੈੱਡ ਬੋਡੀ ਹੈ ਜਿਹੜੀ ਉਹ ਨਹਿਰ ਚ ਸੁੱਟੀ ਤੇ ਪੁਲਿਸ ਨੇ ਤੇ ਐਕਟੀਵਿਟੀ ਕਿਉਂ ਨਹੀਂ ਕੀਤੀ, ਇਹ ਅਜੇ ਪਹੇਲੀ ਹੈ ਜਿਹੜੀ ਉਹ ਖੁੱਲਣੀ ਬਾਕੀ ਹੈਗੀ। ਹੁਣ ਜਿਹਦੇ ਚ ਜਿਹੜਾ ਸੰਬੰਧਿਤ ਥਾਣੇ ਦਾ SHO ਸੀ, ਜਿਹਦੇ ਕੋਲ ਪਰਿਵਾਰ ਜਾ ਕੇ ਇਨਸਾਫ ਦੀ ਮੰਗ ਕਰ ਰਿਹਾ ਸੀਗਾ ਔਰ ਉਹ ਇਨਸਾਫ ਦੇਣ ਦੀ ਬਜਾਏ ਟਾਲ ਮਟੋਲ ਕਰ ਰਿਹਾ, ਉਹਨੂੰ ਸਸਪੈਂਡ ਕਰ ਦਿੱਤਾ ਗਿਆ ਪੁਲਿਸ ਅਫਸਰ ਨੂੰ। ਤਾਂ ਪਰਿਵਾਰ ਅਜੇ ਵੀ ਇਨਸਾਫ ਦੀ ਮੰਗ ਹੈਗੀ ਜਿਹੜੀ ਉਹ ਕਰ ਰਿਹਾ ਕਿ ਸਾਨੂੰ ਗੱਲ ਤਾਂ ਦੱਸੋ, ਡੈੱਡ ਬੋਡੀ ਜ਼ਰੂਰ ਮਿਲ ਗਈ ਕਿ ਘਟਨਾ ਵਾਪਰੀ ਕਿਵੇਂ ਹੈ। ਜੀ।
ਪਿਛਲੇ ਦਿਨੀ ਟਰੱਕ ਯੂਨੀਅਨ ਨੂੰ ਲੈ ਕੇ ਜਿਹੜਾ ਸੀ, ਟਰੱਕ ਯੂਨੀਅਨ ਦੇ ਪ੍ਰਧਾਨ ਨੂੰ ਲੈ ਕੇ ਤੁਹਾਡੇ ਵਾਲੇ ਪਾਸੇ ਪੱਤੀ ਸਾਹਿਬ ਮਾਲਵੇ ਵਿੱਚ ਬੜੀ ਚਰਚਾ ਹੋਈ ਸੀ। ਨਰਿੰਦਰ ਭਰਾਜ ਜਿਹੜੇ ਵਿਧਾਇਕਾ ਨੇ, ਉਹਨਾਂ ਦਾ ਕਾਫੀ ਨਾਮ ਸਾਹਮਣੇ ਆਇਆ ਸੀ। ਉਹਨਾਂ ਨੇ ਉਸ ਤੋਂ ਬਾਅਦ ਸਹੁੰ ਵੀ ਖਾਧੀ ਉਹ ਸਾਰੇ ਦੋਸ਼ਾਂ ਨੂੰ ਲੈ ਕੇ ਜੀ। ਉਹਨਾਂ ਨੇ ਕਿਹਾ ਕਿ ਅਜਿਹਾ ਕੁਝ ਮੈਂ ਕੀਤਾ ਹੋਵੇ ਤਾਂ ਉਹਨਾਂ ਨੇ ਜਿਹੜਾ ਸੀ ਆਪਣੇ ਪਰਿਵਾਰ ਦੀ ਜੀ ਦੀ ਸਹੁੰ ਵੀ ਖਾਧੀ। ਸੋ ਦੱਸਿਆ ਵੀ ਹੁਣ ਇਸ ਮਾਮਲੇ 'ਚ ਕੀ ਹੋ ਰਿਹਾ। ਜਿਹੜਾ ਪਹਿਲਾ ਉਮੀਦਵਾਰ ਸੀ ਪ੍ਰਧਾਨਗੀ ਦਾ, ਜਿਹਨੇ ਕਹਿੰਦੇ ਪਹਿਲਾਂ ਲੱਡੂ ਵੀ ਵੰਡਦੇ ਸੀ, ਬਾਅਦ 'ਚ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ, ਉਹ ਫਿਰ ਸਾਹਮਣੇ ਆਇਆ। ਸੋ ਦੱਸੋ ਇਸ ਮਾਮਲੇ 'ਚ ਕੀ ਚੱਲ ਰਿਹਾ।
ਦੇਖੋ ਮਨਦੀਪ ਜੀ, ਹੋ ਇਹ ਰਿਹਾ ਹੈਗਾ ਕਿ aam aadmi party ਦੇ ਬਹੁਤ ਸਾਰੇ ਵਿਧਾਇਕਾਂ ਦੇ ਉੱਤੇ, ਬਹੁਤ ਸਾਰੇ ਮੰਤਰੀਆਂ ਦੇ ਉੱਤੇ ਇਹ ਇਲਜ਼ਾਮ ਲੱਗਦੇ ਆ ਰਹੇ ਨੇ ਕਿ ਉਹਨਾਂ ਦੇ ਵੱਲੋਂ ਲਗਾਤਾਰ ਜਿਹੜੀ ਉਹ ਕਰਪਸ਼ਨ ਨੂੰ ਕੱਲੀ ਹੱਲਾਸ਼ੇਰੀ ਵੀ ਨਹੀਂ ਦਿੱਤੀ ਜਾ ਰਹੀ, ਖੁਦ ਵੀ ਉਹ ਕਰਪਸ਼ਨ ਦੇ ਵਿੱਚ ਇਨਵੋਲਵ ਨੇ। ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਜਦੋਂ ਵਿਜੇ ਸਿੰਗਲਾ ਨੂੰ ਸਿਹਤ ਮੰਤਰੀ ਦੇ ਅਹੁਦੇ ਤੋਂ ਹਟਾਇਆ ਸੀ, ਉਹਦੀ ਅਰੈਸਟ ਕੀਤੀ, ਉਦੋਂ ਉਹਨਾਂ ਨੇ ਕਿਹਾ ਮੇਰੇ ਕੋਲ ਸਬੂਤ ਨੇ।
ਵਿਜੇ ਸਿੰਗਲਾ ਖਿਲਾਫ। ਉਹ ਸਬੂਤ ਕਿੱਧਰ ਗਏ? ਅੱਜ ਉਹ ਫੇਰ ਪਾਰਟੀ ਦਾ ਉਵੇਂ ਜਿਵੇਂ ਵਿਧਾਇਕ ਵੀ ਬਣਿਆ ਹੋਇਆ, ਲੀਡਰ ਵੀ ਬਣਿਆ ਹੋਇਆ ਹੈਗਾ, ਤਾਂ ਉਹਦੇ ਤੇ ਕੀ ਕਾਰਵਾਈ ਕੀਤੀ? ਉਸ ਤੋਂ ਬਾਅਦ ਉਹਦੇ ਨਾਲ ਹੋਰ ਬਹੁਤ ਸਾਰੇ ਜਿਹੜੇ ਵਿਧਾਇਕ ਮੰਤਰੀ ਜਿਹੜੇ ਉਹਨਾਂ ਉਹ ਉਸੇ ਰਾਹ ਤੁਰ ਪਏ ਵੀ ਇਹਦਾ ਕੀ ਕਰ ਲਿਆ। ਹੁਣ ਨਰਿੰਦਰ ਕੌਰ ਭਰਾਜ ਜਿਹੜੀ ਇਹ ਕੁੜੀ ਹੈ, ਉਦੋਂ ਚਰਚਾ ਚ ਆਈ ਸੀ ਵੀ ਆਮ ਘਰ ਦੀ, ਆਮ ਪਰਿਵਾਰ ਦੀ ਕੁੜੀ ਹੈ, ਸਕੂਟਰੀ ਤੇ ਪ੍ਰਚਾਰ ਕਰਦੀ ਹੈ, ਔਰ ਤੁਸੀਂ ਦੇਖੋ ਕਿ ਇਹਨੇ ਕਰੋੜਾਂਪਤੀ ਜਿਹੜੇ ਇਹਦੇ ਖਿਲਾਫ ਚੋਣ ਲੜ ਰਹੇ ਸੀ, ਜਿਵੇਂ ਕਾਂਗਰਸ ਪਾਰਟੀ ਦਾ ਜਿਹੜਾ ਲੀਡਰ ਹੈ ਵਿਜੇਇੰਦਰ ਸਿੰਗਲਾ, ਬਹੁਤ ਅਮੀਰ ਵਿਅਕਤੀ ਹੈ, ਔਰ ਉੱਥੋਂ ਬੀਜੇਪੀ ਦਾ ਲੀਡਰ ਅਰਵਿੰਦ ਖੰਨਾ, ਉਹ ਵੀ ਵੱਡਾ ਅਮੀਰ ਵਿਅਕਤੀ ਹੈ। ਤਾਂ ਉਹ ਕੁੜੀ ਮਤਲਬ ਜਿਹੜੀ ਹੈਗੀ ਨਰਿੰਦਰ ਕੌਰ ਭਰਾਜ, ਉਹ ਚੋਣ ਜਿੱਤੀ ਸੀਗੀ। ਔਰ ਉਦੋਂ ਬਾਅਦ ਹੁਣ ਇਹ ਮਨਜੀਤ ਸਿੰਘ ਕਾਕਾ ਗਾ ਜਿਹੜਾ ਪ੍ਰਧਾਨਗੀ ਦਾ ਦਾਅਵੇਦਾਰ ਸੀਗਾ, ਉਹਨੇ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ, ਉਹਦਾ ਡਾਇਲਸਿਸ ਵੀ ਹੋਇਆ, ਬੜਾ ਮਸਾਂ ਬਚਿਆ ਉਹ। ਪਟਿਆਲੇ ਦੇ ਅਮਰ ਹਸਪੀਟਲ ਦੀਆਂ ਕੱਲ ਰਿਪੋਰਟਾਂ ਉਹ ਦਿਖਾ ਰਹੇ ਸੀਗੇ। ਔਰ ਉਹਨੇ ਦਾਅਵਾ ਕੀਤਾ ਕਿ ਜੀ ਨਰਿੰਦਰ ਕੌਰ ਭਰਾਜ, ਉਹਨੇ ਕਈ ਆਡੀਓ ਕਾਲਸ ਵੀ ਦਿਖਾਈਆਂ ਔਰ ਹੋਰ ਵੀ ਕਾਫੀ ਸਬੂਤ ਜਿਹੜੇ ਉਹਨੇ ਮੀਡੀਆ ਦੇ ਸਾਹਮਣੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਉਹਦੇ ਵਿੱਚ ਦਿਖਾਏ ਕਿ ਨਰਿੰਦਰ ਕੌਰ ਭਰਾਜ ਨੇ ਮੈਨੂੰ ਬੁਲਾਇਆ, ਔਰ ਉਹ ਆਡੀਓ ਦੇ ਵਿੱਚ ਵੀ ਸੁਣ ਰਹੀ ਆ, ਉਹ ਕਹਿੰਦੀ ਬਾਈ ਆ ਜਾ ਦਫ਼ਤਰ, ਉਹ ਕਹਿੰਦੇ ਵੀ ਜਾਂ ਸਰਪੰਚ ਨੂੰ ਲਿਆ ਜਾਂ ਇੱਕ ਫਲਾਣੇ ਬੰਦੇ ਨੂੰ ਲਿਆ। ਕਹਿੰਦਾ ਜੀ ਮੈਂ ਗਿਆ ਉੱਥੇ, ਮੈਨੂੰ ਕਹਿੰਦੇ ਵੀ ਪ੍ਰਧਾਨਗੀ ਲੈਣੀ ਆ ਟਰੱਕ ਯੂਨੀਅਨ ਦੀ, ਤਾਂ 30 ਲੱਖ ਰੁਪਈਆ ਲੱਗੂ। ਕਹਿੰਦਾ ਮੈਂ 30 ਲੱਖ ਦਾ ਇੰਤਜ਼ਾਮ ਕਰਕੇ ਕਿਸੇ ਗੁਰਪ੍ਰੀਤ ਸਿੰਘ ਨਾਂ ਦੇ ਵਿਅਕਤੀ ਦੇ ਰਾਹੀਂ ਨਰਿੰਦਰ ਕੌਰ ਭਰਾਜ ਨੂੰ ਦੇ ਦਿੱਤੇ। ਉਦੋਂ ਬਾਅਦ ਉਹ ਕਹਿੰਦੇ ਮੇਰਾ 30 ਮੋੜਤਾ, ਕਿਸੇ ਨੇ ਹੋਰ 50 ਦੇਤਾ, ਉਹ ਪ੍ਰਧਾਨ ਬਣਾਤਾ। ਉਹਨੇ ਗੱਲ 'ਚ ਸੱਚਾਈ ਕਿੰਨੀ ਕੁ ਹੈ ਆਪਾਂ ਤਾਂ ਨਹੀਂ ਕਹਿ ਸਕਦੇ, ਲੇਕਿਨ ਮਨਜੀਤ ਸਿੰਘ ਕਾਕਾ ਦਾਅਵਾ ਕਰਦੇ ਨੇ ਕਿ ਇਹ ਗੱਲ ਆ ਗਈ ਜਿਹੜੀ ਉਹ ਪੂਰੀ ਰੂਪ ਦੇ ਵਿੱਚ ਸੱਚ ਹੈ, ਔਰ ਜਿਹੜੇ ਉਹ ਸਬੂਤ ਦਿਖਾਉਂਦੇ ਨੇ ਉਹਨਾਂ ਤੋਂ ਲੱਗਦਾ ਵੀ ਹੈ ਕਿ ਗੱਲ ਇਹ ਜਿਹੜੀ ਹੈ ਉਹ ਮਨਜੀਤ ਸਿੰਘ ਕਾਕਾ ਦੀ ਲੱਗਦੀ ਹੈ ਸਹੀ। ਹੁਣ ਇਹਦੇ ਵਿੱਚ ਹੋ ਕੀ ਰਿਹਾ? ਹੋ ਇਹ ਰਿਹਾ ਗਾ ਕਿ aam aadmi party ਦੇ ਵੱਲੋਂ ਜਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਅਜੇ ਤੱਕ ਇੱਕ ਵੀ ਸਟੇਟਮੈਂਟ ਨਹੀਂ ਦਿੱਤੀ ਗਈ। ਮੁੱਖ ਮੰਤਰੀ ਨੇ ਇੱਕ ਵੀ ਸਟੇਟਮੈਂਟ ਨਹੀਂ ਦਿੱਤੀ, ਨਾ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਉਸੇ ਜ਼ਿਲ੍ਹੇ ਨਾਲ ਸੰਬੰਧਿਤ ਨੇ, ਉਹਨਾਂ ਨੇ ਕੋਈ ਸਟੇਟਮੈਂਟ ਦਿੱਤੀ ਹੈ। ਨਰਿੰਦਰ ਕੌਰ ਭਰਾਜ ਕਹਿੰਦੀ ਆ ਪੁਲਿਸ ਕੋਲੇ ਕਿ ਮਸਲੇ ਦੀ ਇਨਕੁਆਇਰੀ ਕਰੋ, ਪੁਲਿਸ 3 ਮੈਂਬਰੀ ਜਾਂਚ ਟੀਮ ਬਣਾ ਦਿੰਦੀ ਹੈ। ਹੁਣ ਇੱਕ ਵਿਧਾਇਕਾ ਦੇ ਖਿਲਾਫ ਮਸਲਾ ਹੈ, ਇੱਕ ਵਿਧਾਇਕਾ ਦਾ ਉਹਦੇ ਚ ਨਾਂ ਜੁੜ ਰਿਹਾ। ਹੁਣ ਉਹਦੇ ਤੇ ਮਨਦੀਪ ਜੀ ਇੱਕ ਜ਼ਿਲ੍ਹੇ ਦੀ ਪੁਲਿਸ ਕਿਵੇਂ ਇਨਕੁਆਇਰੀ ਕਰ ਸਕਦੀ ਆ? ਜ਼ਿਲ੍ਹੇ ਦਾ ਪੁਲਿਸ ਮੁਖੀ ਤਾਂ ਐਮਐਲਏ ਤੋਂ ਪੁੱਛੇ ਬਿਨਾਂ ਨਹੀਂ ਲੱਗਦਾ, ਡੀਸੀ ਐਮਐਲਏ ਤੋਂ ਪੁੱਛੇ ਬਿਨਾਂ ਨਹੀਂ ਲੱਗਦਾ। ਕਿਵੇਂ ਕਹਿ ਸਕਦੇ ਆ ਕਿ ਅਸੀਂ ਕਿ ਉਹ ਉਸ ਵਿਧਾਇਕਾ ਦੇ ਖਿਲਾਫ ਜਾਂਚ ਆ ਜਿਹੜੀ ਉਹ ਕਰ ਲੈਣਗੇ? ਸੋ ਇਹਦੇ ਤੇ ਸਰਕਾਰ ਨੂੰ ਅਸਲ ਦੇ ਵਿੱਚ ਜਾਂ ਤਾਂ ਕੋਈ ਹਾਇਰ ਲੈਵਲ ਦੀ ਕਮੇਟੀ ਬਣਾਉਣੀ ਚਾਹੀਦੀ ਸੀ, ਜਾਂ ਆਪਦੀ ਪਾਰਟੀ ਦੇ ਵੱਲੋਂ ਕੋਈ ਮਤਲਬ ਜਾਂਚ ਕਰਨੀ ਚਾਹੀਦੀ ਸੀ, ਜਾਂ ਕਿਸੇ ਏਜੰਸੀ ਤੋਂ ਜਾਂਚ ਕਰਵਾਉਣੀ ਚਾਹੀਦੀ ਸੀ। ਸੈਕੰਡਲੀ ਮਸਲਾ ਕੀ ਆ ਕਿ aam aadmi party ਦੇ ਲੀਡਰ, ਮੰਤਰੀ, ਵਿਧਾਇਕ ਇਹ ਕਰ ਕੀ ਰਹੇ ਨੇ? ਇਹ ਅਸਲ ਦੇ ਵਿੱਚ ਇੰਨੀ ਇਨਵੋਲਵਮੈਂਟ ਕਰ ਰਹੇ ਨੇ ਗਰਾਊਂਡ ਤੇ। ਹੁਣ ਟਰੱਕ ਯੂਨੀਅਨ ਤਾਂ ਭੰਗ ਕੀਤੀਆਂ ਹੋਈਆਂ, ਇਹਨਾਂ ਨੇ ਕੀ ਲੈਣਾ? ਟਰੱਕ ਯੂਨੀਅਨ ਦਾ ਪ੍ਰਧਾਨ ਕੋਈ ਮਰਜ਼ੀ ਬਣ ਜੇ ਨਾ ਬਣੇ, ਠੀਕ ਹੈ ਨਾ? ਇਹਨਾਂ ਦੀ ਇੰਨੀ ਇੰਟਰਫੀਰੈਂਸ ਕਿਉਂ? ਇਹਨਾਂ ਦੀ ਸਥਿਤੀ ਇਹ ਹੈ, ਕੋਆਪਰੇਟਿਵ ਸੁਸਾਇਟੀਆਂ ਜਿਹੜੀਆਂ ਮਤਲਬ ਕਿਸਾਨਾਂ ਦੀਆਂ ਸੁਸਾਇਟੀਆਂ ਨੇ, ਉਹਦੇ ਵਿੱਚ ਕਿਸਾਨਾਂ ਦੇ ਹੀ ਮਸਲੇ ਨੇ ਜਿਹੜੇ ਉਹ ਹੁੰਦੇ ਨੇ, ਉਹਨਾਂ ਦਾ ਲੈਣ ਦੇਣ ਹੋਰ ਸਾਰਾ ਕੁਝ ਹੁੰਦਾ, ਉਹਦੇ 'ਚ ਵੀ ਇੰਟਰਫੀਰੈਂਸ। ਕਿਹੜਾ ਪ੍ਰਧਾਨ ਬਣਾਉਣਾ, ਕਿਹੜਾ ਮੀਤ ਪ੍ਰਧਾਨ ਬਣਾਉਣਾ, ਇਹ ਜਾਂ ਤਾਂ ਐਮਪੀ ਡਿਸਾਈਡ ਕਰ ਰਿਹਾ ਜਾਂ ਐਮਐਲਏ ਕਰ ਰਿਹਾ ਜਾਂ ਮੰਤਰੀ ਕਰ ਰਿਹਾ। ਜੇ ਇੰਨੀ ਗਰਾਊਂਡ ਲੈਵਲ ਦੇ ਉੱਤੇ ਤੁਸੀਂ ਇੰਟਰਫੀਰੈਂਸ ਕਰ ਰਹੇ ਹੋ ਕਿਸਾਨਾਂ ਦੇ ਮਸਲਿਆਂ 'ਚ, ਮਜ਼ਦੂਰਾਂ ਦੇ ਮਸਲਿਆਂ 'ਚ, ਟਰੱਕ ਆਪਰੇਟਰਾਂ ਦੇ ਮਸਲਿਆਂ ਦੇ ਵਿੱਚ, ਤੁਹਾਡਾ ਜਿਹੜਾ ਕੰਮ ਹੈ ਸਰਕਾਰ ਚਲਾਉਣ ਦਾ, ਉਹ ਦੱਸੋ ਕਰਪਸ਼ਨ ਖਤਮ ਹੋ ਗਈ? ਬਿਲਕੁਲ ਨਹੀਂ ਹੋਈ। ਸਕੂਲਾਂ ਕਾਲਜਾਂ ਦੇ ਵਿੱਚ ਤੁਸੀਂ ਕੀ ਕੀਤਾ? ਐਜੂਕੇਸ਼ਨ ਉਵੇਂ ਜਿਵੇਂ ਪ੍ਰਾਈਵੇਟ ਵਿੱਦਿਅਕ ਅਦਾਰੇ ਨੇ ਜਿਹੜੇ, ਉਹ ਲੋਕਾਂ ਦੀ ਲੁੱਟ ਕਰ ਰਹੇ ਨੇ। ਹਸਪਤਾਲਾਂ ਦੇ ਵਿੱਚ ਕੀ ਸਿਸਟਮ ਸੁਧਰਿਆ? ਕੋਈ ਖਾਸ ਨਹੀਂ ਸੁਧਰਿਆ। ਔਰ ਇਹ ਪਾਸੇ ਕੰਮ ਕਰਨ ਦੀ ਬਜਾਏ, ਜਿਹੜੇ ਕੰਮ ਇਹਨਾਂ ਨੂੰ ਦਿੱਤੇ ਗਏ ਉਹ ਕੰਮ ਕਰਨ ਦੀ ਬਜਾਏ ਜਾ ਕੇ ਜਿਹੜੀ ਇਹ ਇੰਟਰਫੀਰੈਂਸ ਕਰ ਰਹੇ ਨਾ ਕਿਤੇ ਟਰੱਕ ਯੂਨੀਅਨ 'ਚ, ਕਿਤੇ ਕੋਆਪਰੇਟਿਵ ਸੁਸਾਇਟੀ 'ਚ, ਮੈਨੂੰ ਲੱਗਦਾ ਹੁਣ ਤਾਂ ਇਕੱਲੀਆਂ ਸਕੂਲਾਂ ਵਾਲੀਆਂ ਜਿਹੜੀਆਂ ਉਹ ਪਾਸਬੁੱਕ ਕਮੇਟੀਆਂ ਰਹਿ ਗਈਆਂ, ਉਹ ਰਹਿ ਗਈਆਂ, ਕਿਤੇ ਉੱਥੇ ਨਾ ਚੇਅਰਮੈਨ ਆਪਦੇ ਬਣਾਉਣ ਲੱਗ ਜਾਣ ਇਹ, ਜਿਹੜੀ ਇਹਨਾਂ ਦੀ ਹਾਲਤ ਬਣੀ ਹੋਈ ਆ। ਸੋ ਇਸ ਕਰਕੇ ਇਹ ਜਿਹੜਾ ਨਰਿੰਦਰ ਕੌਰ ਭਰਾਜ ਦਾ ਮਸਲਾ ਹੈਗਾ, ਉਹ ਮਸਲਾ ਪੰਜਾਬ ਨਾਲ ਜੁੜਿਆ ਹੋਇਆ। ਕੱਲ ਮਨਜੀਤ ਸਿੰਘ ਕਾਕਾ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਉਹਦੇ ਨਾਲ ਤਿੰਨੇ ਪਾਰਟੀਆਂ ਦੇ ਲੀਡਰ ਬੈਠੇ ਸੀ ਪ੍ਰੈਸ ਕਾਨਫਰੰਸ 'ਚ, ਸਾਂਝੀ ਪ੍ਰੈਸ ਕਾਨਫਰੰਸ ਇਹਨਾਂ ਨੇ ਕੀਤੀ। ਉਹਦੇ ਵਿੱਚ ਸ਼੍ਰੋਮਣੀ akali dal ਦਾ ਬਿਨਰਜੀਤ ਸਿੰਘ ਗੋਲਡੀ ਵੀ ਬੈਠਾ ਸੀ, ਭਾਜਪਾ ਦਾ ਅਰਵਿੰਦ ਖੰਨਾ ਵੀ ਬੈਠਾ ਸੀ, ਕਾਂਗਰਸ ਦਾ ਸੁਰਿੰਦਰਪਾਲ ਸਿਵੀਆ ਵੀ ਬੈਠਾ ਸੀਗਾ। ਔਰ ਤਿੰਨੇ ਪਾਰਟੀਆਂ ਜਿਸ ਰੂਪ ਦੇ ਵਿੱਚ ਦੇਖੋ, ਵਿਰੋਧੀ ਧਿਰਾਂ ਵਿਰੋਧੀ ਧਿਰਾਂ ਦੀ ਇਕਜੁੱਟ ਹੋਣਾ ਕੋਈ ਮਾੜੀ ਗੱਲ ਨਹੀਂ ਸਰਕਾਰ ਦੇ ਕਿਸੇ ਮਸਲੇ ਦੇ ਉੱਤੇ, ਜਿਵੇਂ ਉਹ ਮਸਲਾ ਉਠਾ ਰਹੀਆਂ ਨੇ, ਤਾਂ ਆਮ ਲੋਕਾਂ ਦੇ ਵਿੱਚ ਵੀ ਇਹ ਗੱਲ ਆ ਜਿਹੜੀ ਉਹ ਜਾ ਰਹੀ ਹੈਗੀ। ਤਾਂ ਮੁੱਖ ਮੰਤਰੀ ਸਾਹਿਬ ਦਾ ਖੁਦ ਦਾ ਜ਼ਿਲ੍ਹਾ ਹੈ ਔਰ ਉੱਥੋਂ ਥੋੜੇ ਕੁ ਕਿਲੋਮੀਟਰ ਦੇ ਉੱਤੇ ਮੁੱਖ ਮੰਤਰੀ ਸਾਹਿਬ ਧੂਰੀ ਤੋਂ ਜਿੱਤੇ ਹੋਏ ਨੇ, ਸੰਗਰੂਰ ਤੋਂ, ਤਾਂ ਉਹਨਾਂ ਨੂੰ ਖੁਦ ਇਸ ਮਸਲੇ ਦਾ ਨੋਟਿਸ ਲੈ ਕੇ ਲੋਕਾਂ ਦੇ ਸਾਹਮਣੇ ਗੱਲ ਲਿਆਉਣੀ ਚਾਹੀਦੀ ਹੈ। ਕੱਲਾ ਉਹ ਵਿਜੇ ਸਿੰਗਲਾ ਵਾਲਾ ਮਸਲਾ ਨਾ ਕਰਨ ਵੀ ਆਹ ਦੇਖੋ ਜੀ ਮੈਂ ਐਂ ਕਰਤਾ, ਉਹ ਤੋਂ ਬਾਅਦ ਉਵੇਂ ਜਿਵੇਂ ਵਿਜੇ ਸਿੰਗਲਾ ਨਾਲ ਫੋਟੋਆਂ ਖਿਚਾਉਂਦੇ ਤੁਰੇ ਫਿਰਨ। ਜੀ।
ਸੋ ਖੈਰ ਪੱਤੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਅੱਜ ਇਸੇ ਤਰੀਕੇ ਨਾਲ ਆਪਾਂ ਰੋਜ਼ ਜੁੜਿਆ ਕਰਾਂਗੇ ਤੇ ਖਬਰਾਂ ਤੇ ਚਰਚਾ ਕਰਿਆ ਕਰਾਂਗੇ ਤੇ ਕੋਸ਼ਿਸ਼ ਕਰਿਆ ਕਰਾਂਗੇ ਕਿ ਆਪਣੇ ਦਰਸ਼ਕਾਂ ਤੱਕ ਜਿਹੜਾ ਸਟੀਕ ਵਿਸ਼ਲੇਸ਼ਣ ਹੈ ਖਬਰਾਂ ਦਾ ਤੇ ਸਹੀ ਜਾਣਕਾਰੀ ਉਹ ਪਹੁੰਚਾ ਸਕੀਏ। ਸੋ ਦਰਸ਼ਕਾਂ ਨੂੰ ਵੀ ਅਪੀਲ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ।